ਜੰਗਲੀ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਓਏ ਕੱਟਾ ਖੁੱਲ ਗਿਆ ਪਵਨ ਓਏ। ਸੇਮਿਆ ਮੜਵਾਈ ਕੱਟਾ ਆ ਇਧਰੋਂ। ਨਹੀਂ ਨਹੀਂ, ਬਾਹਲਾ ਨਹੀਂ ਭੱਜਦਾ, ਨਹੀਂ ਭੱਜਦਾ, ਨਹੀਂ ਹੈਪੀ, ਇਧਰੋਂ ਮੁੜੀ। ਹਟ ਓਏ। ਚੱਲ ਪੀ ਲਾ, ਪੀ ਲਾ, ਪਾਣੀ ਪੀ ਲਾ। ਪੀ ਲੈਣ ਦੇ, ਪੀ ਲੈਣ ਦੇ, ਆ ਪਾਣੀ ਤੇ ਲੱਗ ਗਿਆ ਪਵਨ, ਲੈ ਜਾ। ਲਓ ਜੀ, ਇਹਦਾ ਨਾਂ ਪੰਜਾਬੀ ਦਾ ਵੈਸੇ ਸੂਰਮਾ ਰੱਖਿਆ ਵਾ ਤੇ ਇੰਗਲਿਸ਼ ਦਾ ਟਾਰਜ਼ਨ ਰੱਖਿਆ ਵਾ, ਕਿਉਂਕਿ ਸੂਰਮਾ ਵੀ ਤਾਕਤਵਰ ਬੰਦਾ ਸੀਗਾ ਤੇ ਜਿਹੜਾ ਟਾਰਜ਼ਨ ਸੀਗਾ ਉਹ ਵੀ ਇੱਕ ਕਹਿੰਦੇ ਆ ਜੰਗਲੀ ਤੇ ਜ਼ਿਆਦਾ ਤਾਕਤਵਰ ਬੰਦਾ ਸੀ ਵੀ ਜਿਹਨੂੰ ਦਰਜਾ ਦਿੱਤਾ ਸੀ, ਕਹਿੰਦੇ ਮਸ਼ੀਨਰੀ ਜਿੰਨੀ ਪਾਵਰ ਸੀ। ਤੇ ਪਾਵਰ ਇਹਦੇ 'ਚ ਵੀ ਉਹੀ ਆ, ਦੇਖ ਦੰਦਾਂ ਨਾ ਹੁਣ ਖਰਮਸਤੀ, ਹੁਣ ਕਈ ਦਿਨ ਹੋ ਗਏ ਅੱਜ ਤੇ ਰੋਜ਼ ਚੁੱਟੀ ਲੱਗਦੀ ਆ। ਰਾਜੂ ਮੂਹਰੇ ਹੋ ਮਾੜਾ ਜਿਹਾ, ਭੱਜਿਆ ਫਿਰਦਾ। ਓ ਰਾਜੂ ਮੂਹਰੇ ਹੋ ਜਾ, ਭੱਜ ਕੇ ਸੱਟ ਨਾ ਖਾ ਲੇ। ਮੂਹਰੇ ਇੱਧਰ ਹੀ ਆ ਗਿਆ। ਭੱਜੀ ਦਾ ਹੁੰਦਾ ਕੱਟਾ, ਐ ਨਹੀਂ ਕਰੀਦਾ ਹੁੰਦਾ, ਸੱਟ ਖਾ ਲੈਂਦਾ ਹੁੰਦਾ। ਹੈਪੀ ਜਾਈਂ ਮੂਹਰੇ ਯਾਰ। ਇੱਧਰ ਹੀ ਫੇਰ ਆਊਗਾ, ਇੱਧਰ ਹੀ ਫੇਰ ਆਊਗਾ। ਪਕੜੋ, ਪਕੜੋ, ਪਕੜੋ। ਇਹ ਨੱਥ ਕਢਾ ਗਿਆ। ਤਾਂ ਬਾਕੀ ਅੱਜ ਗੱਲ ਕਰਦੇ ਹਾਂ ਜੀ, ਜਿਵੇਂ ਤੁਸੀਂ ਸਟੇਟਸ ਵੀ ਦੇਖਿਆ ਸੀਗਾ ਵੀ ਹੀਟ ਬਾਰੇ, ਵੀ ਜਿਹੜੀ ਹੀਟ ਆ, ਹੀਟ ਤਾਂ ਚੈੱਕ ਵੀ ਜਦੋਂ ਵੀ ਕਰਨ ਦਾ ਟਾਈਮ ਆਉਂਦਾ ਤਾਂ ਉਦੋਂ ਵੀ ਥੋੜ੍ਹੀ ਜਿਹੀ ਘੋਲ ਹੋ ਜਾਂਦੀ ਆ। ਵੀ ਸਭ ਤੋਂ ਬਿਹਤਰ ਜਿਹੜਾ ਢੰਗ ਹੈ, ਆਪਾਂ ਬਿਹਤਰ ਢੰਗ ਦੀ ਗੱਲ ਹੀ ਕਰਦੇ ਹਾਂ, ਸਭ ਤੋਂ ਬਿਹਤਰ ਢੰਗ ਇਹੀ ਹੈ ਵੀ ਜਦੋਂ ਪਸ਼ੂ ਖੜ੍ਹਦੇ ਆ, ਠੀਕ ਹੈ ਜੀ, ਉਦੋਂ ਆਪਾਂ ਚੈੱਕ ਕਰੀਏ। ਜਿਵੇਂ ਹੁਣ ਮੰਨ ਲਓ ਅੱਜ ਨਾਗਣੀ ਨੂੰ ਕਿੰਨੇ ਦਿਨ ਹੋ ਗਏ, ਨਾਗਣੀ ਦੀ ਵੀ ਪਹਿਲੀ ਹੀਟ ਆ ਗਈ। ਇਹ 29 ਤਰੀਕ ਦੀ ਸੂਈ ਵੀ ਮੈਨੂੰ ਲੱਗਦਾ, ਤਾਂ ਇਹਦੀ ਪਹਿਲੀ ਹੀਟ ਆ ਗਈ। ਤਾਂ ਇਹਦੇ ਟੀਕਾ ਤਾਂ ਭਰਾਤਾ ਸੀ ਉਹਦੇ 22 ਕੁ ਦਿਨਾਂ ਦੇ ਪਹਿਲੀ ਹੀਟ ਤੇ, ਯਾਨੀ ਕਿ ਹੁਣ ਇਹਨੇ ਹੀਟ ਪੂਰੀ ਸਹੀ ਬਣਾਈ। ਅੱਜ ਬਰੀਕ ਤਾਰ ਆ, ਡੋਕਾ ਡੂਕਾ ਕਰਕੇ ਤਾਂ ਇਹਦੀ ਵੀ ਹੀਟ ਹੈ, ਕਿਉਂਕਿ ਇਹ ਵੀ ਹੁਣ ਖੜੀ ਹੋਈ ਹੈ ਕੱਟੇ ਦਾ ਕਰਕੇ, ਇਹਦੀਆਂ ਵੀ ਤਾਰਾਂ ਗਈਆਂ ਜੀ। ਉਹਦੋਂ ਬਾਅਦ ਜੀ ਜਿਵੇਂ ਹੁਣ ਇਹਦੀਆਂ ਸੀਗੀਆਂ, ਪੂਰੀ ਵੇਟ ਕਰੀ ਜਾਂਦੇ, ਹੁਣ ਹੈ ਨਹੀਂ ਮੌਕੇ ਤੇ, ਯਾਨੀ ਕਿ ਡਾਕਟਰ ਆਉਣ ਵਾਲਾ, ਹੁਣ AI ਕਰਾਂਗੇ। ਤਾਂ ਇਹਨਾਂ ਦੇ ਦੋਨਾਂ ਦੇ 079 ਵਾਲੀ ਕਿੱਟ ਲੱਗੀ ਵੀ ਆ, ਜਿਹਨੂੰ ਜਿਵੇਂ ਕਹਿ ਦੇਣਾ 079। ਟੀਕੇ ਤਾਂ ਤੁਹਾਨੂੰ ਪਤਾ ਛੋਟਾ ਡਾਕਟਰ ਹੀ ਲਾਉਂਦਾ ਹੁੰਦਾ, ਤਾਂ ਜਿਵੇਂ ਪਹਿਲੇ ਦਿਨ ਲਾਤਾ, ਫਿਰ ਸੱਤਵੇਂ, ਫਿਰ ਨੌਵੇਂ ਦਿਨ ਲਾ ਕੇ 10ਵੇਂ ਦਿਨ AI ਹੋ ਗਈ। ਤੇ ਇਹਦੀਆਂ ਕੱਲ੍ਹ ਪੂਰੀਆਂ ਫੁੱਲ ਤਾਰਾਂ ਸੀ, AI ਹੋ ਗਈ। ਤੇ ਇਹਦੀਆਂ ਕੱਲ੍ਹ ਹੈ ਨਹੀਂ ਸੀ, ਡਾਕਟਰ ਕਹਿੰਦਾ 10% ਕੁ ਹੀਟ ਹੈ, ਟੀਕਾ ਤਾਂ ਜ਼ਰੂਰ ਭਰਿਆ ਸੀ ਟਾਈਮ ਤੋਂ ਟੀਕੇ ਤੇ, ਤੇ ਪਰ ਇਹਨੇ ਕੱਲ੍ਹ ਦੁਪਹਿਰ ਤੋਂ ਬਾਅਦ ਇਹ ਤਾਰਾਂ ਜਿਹੜੀ ਲੰਬੋ ਪੂਰੀਆਂ ਫੁੱਲ ਦੇਣ ਲੱਗ ਗਈ ਤੇ ਆਹ ਟੀਕੇ ਤੋਂ ਬਾਅਦ ਹਟ ਗਈ ਸੀਗੀ।
ਤਾਂ ਉਦੋਂ ਬਾਅਦ ਨਾਲ ਹੀ ਜਿਹੜੀਆਂ ਦੁਬਾਰੇ ਤਾਰਾਂ ਗਈਆਂ, ਇੱਕ ਚੀਜ਼ ਮੈਂ ਹੋਰ ਵੀ ਕਿਤੇ ਬਹਿ ਪੁੱਤ ਬੈਠਣ ਨੂੰ ਦੱਸ, ਜਿਹੜੀਆਂ ਆਹ ਦੋਨੇ ਮੱਝਾਂ ਇਹਨਾਂ ਦੇ ਵੀ ਠੀਕ ਹੈ, ਇਹ ਆ 10ਵੇਂ ਦਿਨ ਦੁਬਾਰੇ ਹੀਟ ਕੱਢ ਗਈਆਂ। ਠੀਕ ਹੈ, 10ਵੇਂ ਦਿਨ ਦੁਬਾਰੇ ਹੀਟ ਕੱਢ ਗਈਆਂ। ਇਹਦਾ ਵੀ ਰੀਜਨ ਮੈਂ ਦੱਸਦਾ। ਮੈਂ ਇੱਕ ਮੇਰੇ ਕੋਲੇ ਡੱਡੋ ਝੋਟੀ ਸੀ, ਮੈਂ ਉਹਦੀ ਵੀ ਤੁਹਾਨੂੰ ਮੈਂ ਦੱਸਦਾ ਕਹਾਣੀ ਪੂਰੀ ਤਕੜੀ ਵੀ ਇਹ ਚੀਜ਼ਾਂ ਹੋ ਜਾਂਦੀਆਂ ਹੁੰਦੀਆਂ ਆਮ, ਆਪਾਂ ਕਹਿ ਦਿੰਦੇ ਹਾਂ ਵੀ ਨਹੀਂ, ਠੀਕ ਹੈ, ਕੁਛ ਆਪਾਂ ਨੂੰ ਗੁੰਮਰਾਹ ਕੀਤਾ ਜਾਂਦਾ, ਕੁਛ ਨਹੀਂ। ਜਿਹੜਾ ਪਸ਼ੂ ਨਾ ਕਈ ਵਾਰੀ ਜਿਹੜੀ ਹੀਟ ਹੁੰਦੀ ਹੈ ਨਾ ਨੈਚੁਰਲੀ, ਜਿਵੇਂ ਅੱਜ 10ਵੇਂ ਦਿਨ ਕੱਢੀ, 10ਵੇਂ ਦਿਨ ਕੱਢ ਕੇ ਆਪਾਂ ਕੀ ਕਰਦੇ ਹਾਂ, ਤਾਂ ਟੀਕਾ ਅੱਜ ਭਰਾ ਦਿੰਦੇ ਹਾਂ, ਟੀਕਾ ਭਰਾਉਣ ਤੋਂ 10 ਕੁ ਦਿਨਾਂ ਬਾਅਦ ਫਿਰ ਤਾਰਾਂ ਦਿੰਦੇ ਹਾਂ। ਆਪਾਂ ਕਹਿੰਦੇ ਨਹੀਂ ਯਾਰ ਛੱਡੋ ਪਰੇ, ਛੱਡੋ ਪਰੇ ਵਾਲਾ ਗੱਲ ਨਹੀਂ ਹੁੰਦੀ। ਉਹ ਹੁੰਦੇ ਆ ਮਤਲਬ ਆਂਡਾ ਬਣਨਾ ਵੀ ਸਹੀ। ਆਪਣੇ ਕੋਲੇ ਇਹ ਡੱਡੋ ਦੀ ਉਦਾਹਰਨ ਤੋਂ ਮੈਂ ਤੁਹਾਨੂੰ ਦੱਸਦਾ, ਤਾਂ ਆਪਣੇ ਕੋਲੇ ਆ ਝੋਟੀ ਖੜੀ ਆ ਇੱਕ, ਤਾਂ ਇਸ ਤਰ੍ਹਾਂ ਹੀ ਇਹ ਕਰਦੀ ਸੀਗੀ, ਜਿਵੇਂ ਅੱਜ ਟੀਕਾ ਭਰਤਾ, ਦੋ ਟੀਕੇ ਭਰਤੇ, ਤੀਜੇ ਦਿਨ ਤਾਰਾਂ ਨਹੀਂ ਦੇਣੀਆਂ, ਚੌਥੇ ਪੰਜਵੇਂ ਦਿਨ ਤਾਰਾਂ ਦੇਣੀਆਂ, ਫੇਰ ਟੀਕਾ ਭਰਤਾ, ਫੇਰ ਨਹੀਂ ਤਾਰਾਂ ਦੇਣੀਆਂ। ਹਕੀਕਤ ਹੈ ਵੀ ਇਹ ਸੱਚ ਜਾਣਿਓ। ਤਾਂ ਅੱਜ ਝੋਟੀਆਂ ਤੁਸੀਂ ਪਰਲੇ ਪਾਸੇ ਕਰਤੀ ਡੱਡੋ, ਇੱਧਰੋਂ ਇੱਕ ਤਾਂ ਸੂਰਜ ਪੈਂਦਾ ਅੱਜ। ਤਾਂ ਇਹ ਖੜੀ ਆ ਇਹ ਡੱਡੋ ਝੋਟੀ, ਇਹਨੇ ਕਾਫੀ ਟਾਈਮ ਆਈ ਵੇਟ ਕਰਾਈ। ਜਿਵੇਂ ਇਹਦੀ ਮਾਂ ਨੇ ਅੱਜ ਹੀਟ ਕੱਢੀ, ਇਹਦੀ ਟੀਕੇ ਭਰ ਦਿੰਦੇ ਸੀ, 10ਵੇਂ ਦਿਨ ਹੀਟ, 9ਵੇਂ ਦਿਨ ਹੀਟ, ਇਸ ਤਰ੍ਹਾਂ ਹੀ ਚੱਲੀ ਜਾਂਦਾ ਸੀ ਕੰਮ। ਤਾਂ ਮੁੜ ਕੇ ਇਹੀ ਚੀਜ਼ ਮੈਂ ਆਖੀ, ਮੈਂ ਜਿਵੇਂ ਹੁਣ ਡਾਕਟਰ ਨਾਲ ਵੀ ਸਲਾਹ ਕਰਾਂ, ਉਹ ਕਹਿੰਦਾ ਦਵਾਈ ਧਰਾਂਗੇ ਯਾਰ, ਹੀਟ ਨਹੀਂ ਸਹੀ। ਪਰ ਮੈਂ ਇਹ ਮੰਨਿਆ, ਮੈਂ ਕਿਹਾ ਯਾਰ ਜਦੋਂ ਤਾਰਾਂ ਹੀ ਦਿੰਦੀ ਹੈ ਹੀਟ ਤਾਂ ਤਾਰ ਸਾਫ਼ ਹੈ, ਸਾਰਾ ਕੁਝ ਸਾਫ਼ ਹੈ। ਮੈਂ ਕਿਹਾ ਇਹਦੇ ਆਪਾਂ ਸੈੱਟ ਵੀ ਦੂਜਾ ਕਰਦੇ ਹਾਂ। ਮੈਂ ਬਾਈ ਜੀ ਇਹਦੇ ਨਾਲ ਕੀ ਕਰਦਾ ਰਿਹਾ, ਜਿਵੇਂ ਅੱਜ ਇਹਨੇ ਤਾਰਾਂ ਦੇਤੀਆਂ, ਟੀਕਾ ਭਰਤਾ, ਦੂਜੇ ਦਿਨ ਇਹਨੇ ਤਾਰਾਂ ਨਹੀਂ ਦਿੱਤੀਆਂ ਜੀ। ਡਾਕਟਰ ਨੂੰ ਟੀਕਾ ਭਰਾਇਆ, ਡਾਕਟਰ ਕਹਿੰਦਾ ਯਾਰ 50% ਅੱਜ ਫੇਰ ਹੀਟ ਹੈਗੀ ਆ, ਵੀ 50% ਹੀ ਤੇ ਜ਼ਿਆਦਾ ਨਹੀਂ। ਤਾਂ ਦੂਜੇ ਦਿਨ ਕੀ ਹੋਇਆ ਜੀ, ਫਿਰ ਤੀਜੇ ਦਿਨ ਇਹਨੇ ਤਾਰਾਂ ਨਹੀਂ ਦਿੱਤੀਆਂ, ਚੌਥੇ ਦਿਨ ਇਹ ਜਾ ਕੇ ਫੇਰ ਬਰੀਕ ਤਾਰਾਂ ਇਹਦੇ। ਮੈਂ ਡਾਕਟਰ ਫੇਰ ਸੱਦ ਲਿਆ, ਮੈਂ ਡਾਕਟਰ ਸਾਹਿਬ ਤਾਰਾਂ ਦਿੰਦੀ ਹੈ, ਟੀਕਾ ਭਰਨਾ ਹੀ ਭਰਨਾ, ਕੋਈ ਦਵਾਈ ਨਹੀਂ ਧਰਨੀ। ਅਸੀਂ ਬਾਈ ਜੀ ਫੇਰ ਇਹਦੇ ਚੌਥੇ ਦਿਨ ਟੀਕਾ ਦੇਤਾ ਇਹਨੇ। ਪੰਜਵੇਂ ਡਾਕਟਰ ਕਹਿੰਦਾ ਯਾਰ ਬੜੀ ਵਧੀਆ ਯਾਰ ਹੀਟ, ਪਰ ਹੀਟ ਛੱਡ ਜੂ ਅੱਜ। ਠੀਕ ਹੈ, ਡਾਕਟਰ ਸਾਹਿਬ ਕਹਿੰਦੇ ਹੀਟ ਛੱਡ ਜੂ ਅੱਜ। ਤੇ ਮੈਂ ਭਾਈ ਕੀ ਕੀਤਾ, ਫੇਰ ਚੌਥੇ ਦਿਨ ਟੀਕਾ ਭਰਿਆ, ਪੰਜਵੇਂ ਦਿਨ ਫੇਰ ਨਹੀਂ ਇਹਦੇ ਤਾਰਾਂ, ਛੇਵੇਂ ਤੋਂ ਸੱਤਵੇਂ ਦਿਨ ਇਹਦੇ ਫੇਰ ਤਾਰਾਂ ਸੀ, ਮੈਂ ਫੇਰ ਟੀਕਾ ਭਰਵਾਤਾ। ਇਹ ਡਾਕਟਰ ਸ਼ਰਮੇ ਨੂੰ ਤੁਸੀਂ ਪੁੱਛ ਸਕਦੇ ਆ, ਫੇਰ ਟੀਕਾ ਭਰਵਾਤਾ। ਫੇਰ ਇਹਨੇ ਨੌਵੇਂ 10ਵੇਂ ਦਿਨ ਇਹਨੇ 2 ਦਿਨ ਤਾਰਾਂ ਨਹੀਂ ਕੀਤੀਆਂ, 2 ਦਿਨਾਂ ਬਾਅਦ ਫੇਰ ਤਾਰਾਂ ਦਿੱਤੀਆਂ, ਮੈਂ ਫੇਰ ਟੀਕਾ ਭਰਾਤਾ ਬਾਈ। ਚਲ ਉਦੋਂ ਬਾਅਦ ਇਹਦੇ ਪੰਜ ਟੀਕੇ ਲੈਤੇ ਨੇ, ਇੱਕ ਇੱਕ ਦੋ ਦੋ ਦਿਨ ਸੰਨ, ਦੋ ਤਾਂ ਟੀਕੇ ਇਕੱਠੇ ਭਰਤੇ ਸੀ, ਜਿਹੜੇ ਤਿੰਨ ਟੀਕੇ ਸੀਗੇ ਉਹ ਇੱਕ ਇੱਕ ਦਿਨ ਸੰਨ ਛੱਡ ਕੇ ਤਾਰਾਂ ਦਿਆ ਕਰੇ ਤੇ ਇੱਕ ਇੱਕ ਦਿਨ ਸੰਨ ਛੱਡ ਕੇ ਦੇਈ ਜਾ ਕਰੇ। 9 ਦਿਨ ਉਹ ਲੱਗੇ, 2-3 ਦਿਨ ਉਹ, 14-15 ਦਿਨ ਇਹਨੇ ਹੀਟ ਰੱਖੀ ਤੇ ਮੈਂ ਇਹਦੇ ਪੰਜ ਟੀਕੇ ਦਿੱਤੇ ਬਾਈ ਜੀ। ਇਸ ਤਰ੍ਹਾਂ ਜਦੋਂ ਬਰੀਕ ਤਾਰ ਹੋਵੇ ਤਾਂ ਉਹਦਾ ਰਿਜ਼ਲਟ ਇਹੀ ਆਇਆ, ਜਦੋਂ ਚੈੱਕ ਕੀਤੀ, ਮਨ ਨੂੰ ਤਾਂ ਮੇਰੇ ਨੂੰ ਵੀ ਆਇਆ ਸੀ ਵੀ ਨਹੀਂ ਯਾਰ ਜਦੋਂ ਹੀਟ ਨਹੀਂ ਸਹੀ ਹੁੰਦੀ ਸੀ, ਪਰ ਜਦੋਂ ਚੈੱਕ ਕੀਤੀ ਬਾਈ ਜੀ ਇਹ ਗੱਭਣ ਸੀਗੀ, ਦੁਬਾਰੇ ਫਿਰ ਚੈੱਕ ਕਰਾਈ ਗੱਭਣ ਸੀ। ਚਲ ਹੁਣ ਪ੍ਰਮਾਤਮਾ ਦੀ ਕਿਰਪਾ ਨਾਲ ਥੋੜਾ ਸਮਾਂ ਰਹਿ ਗਿਆ ਸੂਣ ਦੇ ਵਿੱਚ, ਡਰਾਈ ਕੀਤੀ ਵੀ ਹੈ ਝੋਟੀ, ਤਾਂ ਹੁਣ ਇਹਦੀ ਸੇਵਾ ਸੂਵਾ ਕਰਦੇ ਆ। ਇਸ ਤਰ੍ਹਾਂ ਹੀ ਇੱਕ ਦੋ ਚਾਂਸ ਹੋਰ ਦੇਖੇ ਮੈਂ, ਠੀਕ ਹੈ, ਆਪਾਂ ਟੀਕਾ ਭਰਾਉਣੇ ਆ, ਟੀਕਾ ਭਰਾਉਣ ਤੋਂ 10ਵੇਂ ਦਿਨ ਜਾ ਕੇ ਫੇਰ ਜਿਹੜੀਆਂ ਮੱਝਾਂ ਤਾਰਾਂ ਦੇਣ ਲੱਗ ਜਾਂਦੀਆਂ। ਜਦੋਂ ਤਾਰਾਂ ਦੇਣ ਲੱਗ ਜਾਂਦੀਆਂ 10ਵੇਂ ਦਿਨ ਆਪਾਂ ਕਹਿੰਦੇ ਛੱਡੋ ਯਾਰ ਇਹਦੀ ਤਾਂ ਹੀਟ ਹੀ ਨਹੀਂ ਸਹੀ ਬਾਈ, ਉਹਦੀ ਹੀਟ ਜਮਾਂ ਸਹੀ ਹੁੰਦੀ ਆ ਉਹ। ਜੇ ਆਪਾਂ ਵਧੀਆ ਆਪਾਂ ਗੱਲ ਕਰੀਏ, ਫਾਰਮਰ ਨਾਲ ਗੱਲ ਕਰੀਏ ਜਾਂ ਆਪਦੇ ਤਜਰਬੇ ਨਾਲ ਗੱਲ ਕਰੀਏ ਜਾਂ ਜਿਹੜੇ ਹੋਰ ਤਜਰਬੇਕਾਰ ਬੰਦੇ ਆ ਉਹਨਾਂ ਦੀ ਗੱਲ ਕਰੀਏ ਆਪਾਂ, ਠੀਕ ਹੈ, ਕਿਉਂਕਿ ਕਹਿੰਦੇ ਹੁੰਦੇ ਆ ਤਜਰਬਾ ਵੱਡਾ ਹੁੰਦਾ ਹਰ ਕੰਮ ਦੇ ਵਿੱਚ।
ਹਰ ਕੰਮ ਦੇ ਵਿੱਚ ਜੇ ਆਪਾਂ ਗੱਲਬਾਤ ਕਰਾਂਗੇ, ਤਜਰਬਾ ਸਭ ਤੋਂ ਵੱਡਾ ਹੁੰਦਾ। ਤਜਰਬਾ ਇਹੀ ਕਹਿੰਦਾ ਵੀ ਜਿਹੜੇ ਲੋਕ ਤਜਰਬੇ ਵਾਲੇ ਵੀ ਜਿਹੜੇ ਜੇ ਪਹਿਲੀ ਹੀਟ ਸਹੀ ਨਹੀਂ ਤਾਂ ਜੇ ਪਸ਼ੂ 8-10 ਦਿਨਾਂ ਬਾਅਦ ਦੁਬਾਰੇ ਹੀਟ ਕੱਢਦਾ ਨਾ, ਉਹ ਹੀਟ ਜਮੀ ਪ੍ਰੋਪਰ ਸਹੀ ਹੁੰਦੀ ਆ, ਉਹਦਾ ਸੈੱਲ ਆਂਡਾ ਵੀ ਸਹੀ ਹੁੰਦਾ, ਵੀ ਉਹਦੇ ਗੱਭਣ ਦੇ ਚਾਂਸ ਦੁੱਗਣੇ ਹੁੰਦੇ ਆ। ਠੀਕ ਹੈ, ਆਪਾਂ ਤੁਸੀਂ ਅੱਗੇ ਵੀ ਦੇਖਿਆ ਹੋਊ ਜਦੋਂ 079 ਕਿੱਟਾਂ ਲਾ ਕੇ ਆਪਾਂ AI ਕਰਦੇ ਆ, ਜਿਵੇਂ ਅੱਜ AI ਕਰਤੀ ਤੇ 10ਵੇਂ ਦਿਨ ਦੁਬਾਰੇ ਆਪਾਂ ਨੂੰ ਡਾਕਟਰ ਵੀ ਕਹਿੰਦੇ ਵੀ ਨਿਗਾਹ ਰੱਖਿਓ। 10ਵੇਂ ਦਿਨ ਦਾ ਇਹੀ ਕਾਰਨ ਹੁੰਦਾ, ਜਦੋਂ ਨਿਗਾਹ ਰੱਖਦੇ ਆ ਤੇ ਜੇ 10 ਮੈਸਾਂ ਦੇ AI ਹੋਈ ਆ 079 ਨਾਲ, ਉਹਦੇ 'ਚ 3 ਮੱਝਾਂ ਇਹੋ ਜਿਹੀਆਂ ਹੁੰਦੀਆਂ, ਤਾਂ 7 ਮੱਝਾਂ ਤਾਂ ਇਹੋ ਜਿਹੀਆਂ ਹੁੰਦੀਆਂ ਜਿਹੜਾ ਪਹਿਲੀ ਵਾਰੀ ਕਨਸੀਵ ਕਰ ਜਾਂਦੀਆਂ, 5 ਮੰਨੋ, 5 ਪਹਿਲੀ ਵਾਰ ਕਨਸੀਵ ਕਰਦੀਆਂ ਤੇ 3 ਮੱਝਾਂ ਉਹਨਾਂ ਦੇ ਵਿੱਚੋਂ ਦੁਬਾਰੇ 10ਵੇਂ ਦਿਨ ਹੀਟ ਕੱਢਦੀਆਂ, ਉਦੋਂ ਟੀਕਾ ਭਰਾਉਣੇ, ਉਦੋਂ ਕਨਸੀਵ ਕਰਦੀਆਂ ਜੀ, ਹਨਾ। ਤਾਂ ਕਨਸੀਵ ਕਰਕੇ ਉਦੋਂ ਤਾਂ ਫੇਰ ਜਾ ਕੇ ਗੱਲ ਬਣਦੀ ਆ, ਤੇ ਉਦੋਂ ਜਦੋਂ ਚੈੱਕ ਕਰਾਉਣੇ ਆ ਫਿਰ ਗੱਭਣੀ ਹੁੰਦੀਆਂ, ਤੇ 2 ਮੈਸਾਂ ਦੇ ਚਲੋ ਚਾਂਸ ਖਾਲੀ ਹੁੰਦੇ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ, ਛੱਡੋ। ਤੇ ਇਹਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਸੀ ਵੀ ਹਾਰਮੋਨ ਦੀ ਗੜਬੜ ਹੋ ਗਈ ਸੀਗੀ ਬਾਈ ਇਹਦੀ, ਜਿਵੇਂ ਯੂਨੀਵਰਸਿਟੀ ਵਾਲਿਆਂ ਨੇ ਦਵਾਈ ਲਿਖ ਕੇ ਦਿੱਤੀ ਸੀਗੀ ਉਵੇਂ ਜ਼ਿਕਰ ਚੱਲੀ ਜਾਂਦੀ ਆ, ਬਸ ਕੱਟੀ ਰੱਜਣ ਲੱਗ ਗਈ, ਕਿਉਂਕਿ ਕੱਟੀ ਦੀ ਸਿਹਤ ਤੋਂ ਪਤਾ ਲੱਗਦਾ ਵੀ ਕੱਟੀ ਨਹੀਂ ਫਿਰ ਵੀਕ ਹੋਣ ਲੱਗ ਜਾਂਦੀ ਕੱਟੀ ਜੇ ਜ਼ਿਆਦਾ ਮਤਲਬ ਦੁੱਧ ਘੱਟ ਹੁੰਦਾ। ਮਤਲਬ ਹੁਣ ਮੇਰੇ ਹਿਸਾਬ ਨਾਲ 2-2.5 ਕਿਲੋ ਤਾਂ ਦੁੱਧ ਯਕੀਨਨ ਹੀ ਆਉਣ ਲੱਗ ਗਿਆ ਹੋਊ, ਕਿਉਂਕਿ ਥਣ ਕਰੜੇ ਹੋਣ ਲੱਗ ਗਏ। ਪਰ ਦਿਨ ਜ਼ਰੂਰ ਲੱਗੇ, ਕਹਿੰਦੇ ਹੁੰਦੇ ਆ ਵੀ ਹੱਲ ਹਰ ਇੱਕ ਚੀਜ਼ ਦਾ ਹੁੰਦਾ, ਜੇ ਆਪਾਂ ਹੱਲ ਕਰਾਂਗੇ ਕੋਈ ਤਾਂ। ਤੁਸੀਂ ਵੀ ਦੱਸੋ ਤੇ ਇੱਕ ਚੀਜ਼ ਹੋਰ ਦੱਸੋ ਕਮੈਂਟ ਕਰਕੇ ਸਾਰੇ ਭਰਾ, ਕਿਉਂਕਿ ਦੇਖੋ ਫਾਰਮ ਤੁਹਾਡਾ ਸਾਰੇ ਭਰਾਵਾਂ ਦੀ ਹੈ। ਤਾਂ ਵੀ ਜੇ ਹੁਣ ਰੰਗ ਕਰਨ ਦੀ ਸਟਾਰਟਿੰਗ ਕਰਦੇ ਸੀਗੇ, ਚਲੋ ਬਾਹਰੋਂ ਤਾਂ ਦੂਜੇ ਲੋਟ ਤਾਂ ਰੰਗ ਹੋਇਆ ਵਾ ਪਾਈਪਾਂ ਨੂੰ। ਪਾਈਪਾਂ ਨੂੰ ਮੇਰੇ ਇਰਾਦੇ ਹੁੰਦੇ, ਮੈਨੂੰ ਸੋਹਣਾ ਲੱਗਦਾ ਵੀ ਮੈਂ ਕਿਹਾ ਦੋ ਰੰਗਾਂ ਦੇ ਵਿੱਚ ਹੀ ਕਰਿਆ ਜਾਵੇ, ਵੀ ਤਾਂਹਲੀ ਪਾਈਪ ਨੂੰ ਹੋਰ ਰੰਗ ਕਰਿਆ ਜਾਵੇ ਤੇ ਥੱਲੇ ਵਾਲੀ ਪਾਈਪ ਨੂੰ ਜਿਹੜਾ ਹੋਰ ਰੰਗ ਕਰਿਆ ਜਾਵੇ। ਨਾ ਤਾਂ ਹੁਣ ਦਿਨ ਖੁੱਲ੍ਹਣ ਲੱਗ ਗਏ, ਨਾਲੇ ਇਹ ਤੋਂ ਬਾਅਦ ਜੰਗਾਲ ਜੰਗੂਲ ਜਿਹੜੀ ਹੁਣ ਤਰੇਲਾਂ ਤਰੂਲਾਂ ਦੇ ਵਿੱਚ ਕੰਮ ਨਹੀਂ, ਮੌਕਾ ਮਿਲਦੇ ਨਹੀਂ ਸੀ ਰੰਗ ਰੁੰਗ ਵਾਲਾ। ਤਾਂ ਫਿਰ ਹੁਣ ਇਹਦਾ ਜਿਹੜਾ ਰੰਗ ਆ ਸਾਰਾ ਸਟਾਰਟ ਕਰਦੇ ਆ ਪਾਈਪਾਂ ਪੂਪਾਂ 'ਤੇ। ਤਾਂ ਇਹ ਵੀ ਲਾਜ਼ਮੀ ਦੱਸਿਓ ਕਮੈਂਟ ਦੇ ਵਿੱਚ। ਸਾਡਾ ਮੇਰਾ ਇਰਾਦਾ ਐ ਜੀ ਸੀਗਾ ਵੀ ਤਾਹਾਂ ਨੀਲਾ ਕਰ ਦਈਏ ਤੇ ਥੱਲੇ ਹਰਾ ਕਰ ਦਈਏ, ਤੇ ਦੋ ਰੰਗ ਕਰ ਦਈਏ ਵੀ ਨੀਲਾ ਤੇ ਹਰਾ। ਤਾਂ ਤੁਸੀਂ ਦੱਸੋ ਵੀ ਕਿਹੜਾ ਰੰਗ ਤੁਹਾਨੂੰ ਵਧੀਆ ਲੱਗਦਾ ਤੇ ਆਪਾਂ ਉਹੀ ਰੰਗ। ਪਹਿਲਾਂ ਐਂ ਸੀਗਾ ਵੀ ਇੱਕ ਤੇ ਪੀਲਾ ਕਰ ਦਈਏ, ਇੱਕ ਤੇ ਨੀਲਾ ਕਰ ਦਈਏ। ਤਾਂ ਨੀਲੇ ਰੰਗ ਦਾ ਇਸ ਕਰਕੇ ਠੀਕ ਹੈ ਤੇ ਪੀਲੇ ਰੰਗ ਦਾ ਐਂ ਕਰਤਾ ਕੰਮ ਬੰਦ ਵੀ ਜਦੋਂ ਹੁਣ ਗਰਮੀ ਆਊ ਤਾਂ ਇੱਕ ਤਾਂ ਛਿੱਟੇ ਛੁੱਟੇ ਪਸ਼ੂ ਮਾਰੀ ਜਾਂਦੇ ਆ ਵੀ ਪੀਲੇ ਰੰਗ 'ਚ ਬਾਹਲਾ ਜ਼ਿਆਦਾ ਜਦੋਂ ਗੋਹੇ ਦੇ ਛਿੱਟੇ ਪੈ ਜਾਂਦੇ ਆ ਪਾਈਪ 'ਤੇ, ਉਹ ਸੋਹਣੀ ਨਹੀਂ ਲੱਗਦੀ। ਤਾਂ ਦੂਜੀ ਗੱਲ ਵੀ ਜਿਹੜਾ ਪੀਲਾ ਰੰਗ ਹੈ, ਜਦੋਂ ਗਰਮੀਆਂ ਦੇ ਵਿੱਚ ਕੁਛ ਨਾ ਕੁਛ ਜਿਹੜੀਆਂ ਆ ਹੁੰਦਾ ਸਾਰਾ ਆਪਾਂ ਪੀਲਾ ਕੱਪੜਾ ਜਿਹਾ ਵੀ ਪਾ ਲੈਂਦੇ ਹਾਂ, ਆਹ ਸਾਰੇ ਮਸਰ ਮੁਸਰੇ ਆਪਦੇ ਉੱਤੇ ਬੈਠੀ ਜਾਂਦੇ ਆ, ਹਨਾ। ਬਰੀਕ ਜੀ ਉਹ ਮਸਰੀ ਜੀ ਕਹਿੰਦੇ ਨੇ ਜਿਹੜੀ, ਹਨਾ, ਉਹ ਬੜੀ ਡਿੱਗਦੀ ਆ ਪੀਲੇ ਜਿਹੇ ਰੰਗ 'ਤੇ, ਉਹ ਸਟਾਰਟਿੰਗ ਜੇ ਹੋ ਜਾਂਦੀ ਹੈ।
ਆਹ ਹੁਣ ਸਟਾਰਟਿੰਗ ਹੋ ਜੂ ਬਸ।
ਤਾਂ ਇਸ ਕਰਕੇ ਆ ਤੁਸੀਂ ਇਹ ਵੀ ਸਾਨੂੰ ਜ਼ਰੂਰ ਦੱਸਿਓ। ਤਾਂ ਬਾਕੀ ਬਹੁਤ ਵਧੀਆ ਜੀ, ਬਹੁਤ ਵਧੀਆ ਬਾਈ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਆ ਤੁਹਾਡਾ ਸਾਰੇ ਵੀਰਾਂ ਦਾ ਜਿਹੜਾ ਆਪਦਾ ਕੀਮਤੀ ਟਾਈਮ ਦਿੰਦੇ ਆ। ਕਿਵੇਂ ਝੋਟੀਆਂ ਅੱਗੇ ਨੂੰ ਲੱਗਿਆ ਫਰਕ ਫੁਰਕ ਪੈਣ? ਤਾਂ ਹੁਣ ਥੋੜ੍ਹੀ ਜ਼ਿਆਦਾ ਸਮਾਈ ਕੀਤੀ ਹੈ ਕਿਉਂਕਿ ਅੱਧ ਅੱਧ ਗੱਭਣ ਦੇ ਨੇੜੇ ਪਹੁੰਚ ਗਈਆਂ ਹੋਣਗੀਆਂ। ਇੱਧਰੋਂ ਜਦੋਂ ਸੂਰਜ ਆਉਂਦਾ ਉੱਧਰੋਂ ਨਾ ਛਾਂ ਜਿਹੀ ਬਣ ਜਾਂਦੀ ਹੈ।
ਤਾਂ ਬਾਕੀ ਰੇਤਾ ਰੂਤਾ ਪਾਉਣ ਦਾ ਥੋੜ੍ਹਾ ਜਿਹਾ ਬਾਹਰ ਥੋੜ੍ਹਾ ਜਿਹਾ ਨਜ਼ਾਰਾ, ਜਦੋਂ ਪਸ਼ੂ ਪਸ਼ੂ ਬਹਿ ਜਾਂਦੇ ਨਾ ਰੇਤੇ ਤੇ, ਫਿਰ ਇੱਕ ਵਾਰੀ ਬਹਿ ਕੇ ਤੇ ਬੈਠੇ ਰਹਿੰਦੇ ਆ, ਫਿਰ ਅਕਲ ਕਾਣ ਜਾਣੀ ਹੁੰਦੇ। ਤਾਂ ਉਹਦੇ ਉੱਧਰਲੀਆਂ ਸਾਰੀਆਂ ਮਸਤੀ ਨਾਲ ਬੈਠੀਆਂ, ਇੱਧਰਲੀਆਂ ਖੜੀਆਂ ਹੋ ਗਈਆਂ ਸੀ, ਤਾਂ ਬਹਿ ਜਾਣਗੀਆਂ। ਤਾਂ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਪਸ਼ੂਆਂ ਦੇ ਵਿੱਚ ਜਦੋਂ ਪਸ਼ੂ ਤੁਹਾਡੇ ਬਹਿੰਦੇ ਆ, ਦੋ ਤਿੰਨ ਗੇੜੇ, ਇਹ ਮਾਲਕ ਦਾ ਆਪਦੇ ਫਰਜ਼ ਬਣਦਾ। ਜੇ ਨੌਕਰ ਵੀ ਆ, ਮਗਰਲੇ ਘਰੇ ਆਈ ਹੋਇਆ ਸੀਗਾ, ਤਾਂ ਇਹਨਾਂ ਨੇ ਜਿਹੜੇ ਮਗਰਲੇ ਨੌਕਰ ਹੁੰਦੇ ਸੀ ਉਹ ਦੱਸਦੇ ਨਹੀਂ ਸੀਗੇ ਵੀ ਬਾਈ ਵੀ ਅੱਜ ਹੀਟ ਆਈ ਜਾਂ ਨਾ ਆਈ, ਹੈ ਨਾ। ਤਾਂ ਉਹ ਸੱਚੀ ਮੁੱਚੀ ਇਹੀ ਕੰਮ ਹੁੰਦਾ ਸੀ, ਜਮੇ ਨਹੀਂ ਦੱਸਦੇ ਸੀ ਬਾਈ, ਠੀਕ ਆ ਵੀ ਬਾਈ ਜੀ, ਕਿਉਂਕਿ ਜਿਹੜੀ ਹੀਟ ਦੇ ਪਤਾ ਹੁੰਦਾ ਹੀਟ ਦਾ। ਹੁਣ ਅੱਜ ਕੱਲ੍ਹ ਇੱਕ ਹੋਰ ਵੀ ਆ, ਮੁੰਡਿਆਂ ਦੇ ਫੋਨ ਆਉਂਦਾ, ਬਾਈ ਜੀ ਰਿੰਗੀ ਨਹੀਂ, ਇਕੱਲੀਆਂ ਤਾਰਾਂ ਦਿੰਦੀ ਆ। ਨਹੀਂ ਬਾਈ, ਮੈਂ ਤਾਂ ਰਿੰਗਦੀਆਂ ਰੁੰਗਦੀਆਂ ਦੇਖੀ ਨਹੀਂ, ਇਕੱਲੀ ਦਿੱਲੀ ਵਾਲੀ ਮੱਝ ਰਿੰਗਦੀ ਆ ਆਪਣੀ, ਹੋਰ ਕੋਈ ਮੱਝ ਨਹੀਂ ਮੈਂ ਤਾਂ ਰਿੰਗਦੀ ਦੇਖੀ ਅੱਜ ਤੱਕ। ਇੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ, ਹਰ ਇੱਕ ਮੱਝ ਦੀਆਂ ਤਾਰਾਂ ਦੇਖੀ ਦੀਆਂ ਆ, ਬੈਠੀਆਂ ਤੇ ਤਾਰਾਂ ਦੇਈ ਜਾਂਦੀਆਂ। ਹੁਣ ਡਾਕਟਰ ਆਉਣ ਵਾਲਾ ਹੋਊਗਾ ਤੇ ਬਸ ਸਾਰਿਆਂ ਦੀ ਏਆਈ ਕਰ ਦਾਂਗੇ, ਚੈੱਕ ਕਰੀ ਚੱਲਾਂਗੇ, ਜਿਹੜੇ ਦੀ ਹੀਟ ਘੱਟ ਵੱਧ ਹੈ ਉਹ ਛੱਡ ਦਾਂਗੇ ਦੂਜੇ ਦੀ, ਜਿਹੜੇ ਦੀ ਪਤਾ ਲੱਗਦਾ ਮਨ ਨੂੰ ਵੀ ਹੀਟ ਸਹੀ ਆ ਤੇ ਉਹਨਾਂ ਦੀ ਏਆਈ ਕਰ ਦਾਂਗੇ ਬਈ। ਤਾਂ ਬਾਕੀ ਜਦੋਂ ਜਿੰਨਾ ਟਾਈਮ ਪਸ਼ੂ ਬਹਿੰਦੇ ਨਹੀਂ, ਇਸ ਵੇਲੇ ਪਸ਼ੂ ਬਾਹਰ ਆ ਕੇ ਬਹਿੰਦੇ, ਇਸ ਵੇਲੇ ਪੂਰੀ ਗੌਰ ਨਾਲ ਦੇਖਿਆ ਕਰੋ। ਤਾਂ ਜੇ ਪਸ਼ੂ ਮੰਨ ਲਾ ਆ ਕੇ ਤੁਹਾਡੇ ਦੁਬਾਰੇ 3 ਵਜੇ ਸੰਨੀਆਂ ਤੋਂ ਬਾਅਦ ਫੇਰ ਬਹਿੰਦੇ, ਉਦੋਂ ਵੀ ਗੌਰ ਕਰੋ। ਤਾਂ ਜ਼ਿਆਦੇ ਜਿਹੜਾ ਤਾਰਾਂ ਦਾ ਪਤਾ ਲੱਗ ਜਾਂਦਾ, ਇਹਦਾ ਚਾਂਸ ਹੁੰਦਾ ਤੜਕੇ ਵਾਲਾ, ਜਾਂ ਤਾਂ ਤੜਕੇ ਜਦੋਂ ਆਪਾਂ 8-9 ਵਜੇ ਪਾਣੀ ਪੂਣੀ ਪਿਆ ਕੇ ਬਾਹਰ ਬੰਨ੍ਹਦੇ ਆ, ਤਾਂ ਉਦੋਂ ਬਾਅਦ ਜਦੋਂ ਬਹਿੰਦੇ ਆ ਪਸ਼ੂ 9-10 ਵਜੇ ਮੰਨ ਲਓ, ਜਦੋਂ ਬੈਠਿਆਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ, ਉਦੋਂ ਤਾਰਾਂ ਸਟਾਰਟ ਹੁੰਦੀਆਂ। ਤੇ ਜ਼ਿਆਦੇ ਪਸ਼ੂਆਂ ਦੇ ਦੇਖਣ ਨੂੰ ਤੇ ਜ਼ਿਆਦੇ ਪਸ਼ੂਆਂ ਦਾ ਦੇਖਣ ਨੂੰ ਜਿਹੜੀਆਂ ਤਾਰਾਂ ਦਿੰਦੇ ਆ, ਉਹ ਰਾਤ ਵਾਲਾ ਵੇਲੇ ਹੀ ਹੁੰਦਾ, ਜਦੋਂ ਆਪਾਂ ਨੂੰ ਪਤਾ ਲੱਗਦਾ ਪ੍ਰੋਪਰ ਹੀਟ ਦਾ ਵੀ ਬਰੀਕ ਤਾਰ ਆ, ਕੁਛ ਵੀ ਹੈ। ਜਦੋਂ ਹੱਥ ਨਾਲੇ ਕੱਖ ਖਾ ਕੇ ਪਾਣੀ ਪੂਣੀ ਪੀ ਕੇ ਬਹਿੰਦੀਆਂ ਨਾ, 8-9 ਵਜੇ ਬੈਠੀਆਂ ਹੁੰਦੀਆਂ, ਜਾਂ ਸਾਡੀਆਂ ਦਾ ਲੇਟ ਹੁੰਦਾ, ਸਾਡੀਆਂ ਦਾ 9, 9:30 ਵਜੇ ਬਹਿੰਦੀਆਂ। ਤਾਂ ਜਿਵੇਂ ਆਮ ਘਰਾਂ ਦੇ ਵਿੱਚ ਚਲੋ ਆਪਾਂ 6-7 ਵਜੇ ਅੰਦਰ ਕਰ ਦਿੰਦੇ ਹਾਂ, ਉਦੋਂ ਬਾਅਦ ਬਹਿ ਜਾਂਦੀਆਂ, ਹਨਾ। ਪਸ਼ੂਆਂ ਦੇ ਹਿਸਾਬ ਨਾਲ ਕੰਮ ਤੇ ਟਾਈਮ ਟੂਮ ਲੱਗਦਾ ਰਹਿੰਦਾ। ਪਰ ਜਦੋਂ ਵੀ ਬੈਠੀਆਂ ਨੂੰ ਅੱਧਾ ਪੌਣਾ ਘੰਟਾ ਹੋ ਗਿਆ ਤੇ ਉਦੋਂ ਜਾ ਕੇ ਜ਼ਰੂਰ ਕਰਿਆ ਕਰੋ, ਨਿਗਾਹ ਮਾਰਿਆ ਕਰੋ ਉੱਥੇ ਫਾਰਮ ਤੇ, ਤਾਂ ਫਿਰ ਪਤਾ ਲੱਗ ਜਾਂਦਾ, ਫਿਰ ਪ੍ਰੋਪਰ ਟਾਈਮ ਲੰਘਦੇ ਨਹੀਂ ਬਈ। ਬਸ ਉਹੀ ਟਾਈਮ ਲੰਘਾਉਣ ਨਾਲ ਮਗਰਲੀ ਵਾਰ ਬਹੁਤ ਮੈਸਾਂ ਖਾਲੀ ਨਿਕਲੀਆਂ, ਕਿਉਂਕਿ ਜਦੋਂ ਹੀਟ ਦਾ ਨਹੀਂ ਪਤਾ ਲੱਗਦਾ, ਡਾਕਟਰ ਆਉਂਦਾ ਕਿਸੇ ਦੀ ਹੀਟ ਘੱਟ ਗਈ, ਕਿਸੇ ਦੀ ਵੱਧ ਗਈ, ਕਿਸੇ ਦਾ ਇੱਕ ਅੱਧੀ ਊਂ ਕੁਛ ਰਹਿੰਦੀ ਨਹੀਂ, ਠੀਕ ਆ। ਉਹ ਸਾਰਾ ਕੁਛ, ਕੁਛ ਕਾਣੀ ਸੀ, ਕੁਛ ਕਣ ਪੈ ਗਿਆ, ਉਹ ਕਹਾਵਤ ਜੀ ਨਹੀਂ, ਉਹ ਸੱਚ ਹੋ ਗਈ ਸੀਗੀ, ਠੀਕ ਹੈ। ਕਿਉਂਕਿ ਕੁਛ ਤਾਂ ਹੀਟ ਨਹੀਂ ਦੱਸਦੇ ਸੀ, ਨਾ ਤਾਰਾਂ ਦਾ ਪਤਾ ਲੱਗਦਾ। ਜਦੋਂ ਮਾੜਾ ਮੋਟਾ ਆਪ ਨੂੰ ਪਤਾ ਲੱਗਦਾ, ਉਦੋਂ ਹੀਟ ਹੂਟ ਡਾਕਟਰ ਆ ਜਾਂਦੇ ਸੀ, ਅਗਲਾ ਕਹਿੰਦਾ 50% ਆ ਯਾਰ। ਤੇ ਕੁਛ ਜਿਹਦੀ ਆਪ ਨੂੰ ਪਤਾ ਪੁਤਾ ਲੱਗਦਾ, ਇੱਕ ਅੱਧੀ ਊਂ ਨੈਚੁਰਲੀ ਖਾਲੀ ਖੁੱਲੀ ਰਹਿ ਜਾਂਦੀਆਂ, ਨਹੀਂ ਰਹਿੰਦੀਆਂ ਪਹਿਲੀ ਵਾਰ 'ਚ, ਹਨਾ। ਤਾਂ ਇਸ ਤਰ੍ਹਾਂ ਹੀ ਮਤਲਬ ਕਰਦੇ ਕਰਦੇ ਨੂੰ ਜਿਹੜੇ 12-13 ਪਸ਼ੂ ਹੈ 2023 ਦੇ ਵਿੱਚ ਸੂਣੇ ਸੀ, ਉਹ ਹੁਣ ਉਹੀ ਟਾਈਮ 'ਚ 2024 'ਚ ਸੂੰਦੇ ਆ, 2 ਸਾਲਾਂ ਬਾਅਦ ਸੂ ਰਹੇ ਆ ਉਹ। ਸੱਤਵੇਂ ਮਹੀਨੇ ਸੂਆ ਸਟਾਰਟ ਹੋਣਾ ਉਹਨਾਂ ਦਾ, ਤੇ ਨਹੀਂ ਉਹਨਾਂ ਦਾ ਇਸ ਸਾਲ ਦੇ ਵਿੱਚ ਹੀ ਛੇਵੇਂ ਮਹੀਨੇ ਸੂਆ ਸਟਾਰਟ ਹੋਣਾ ਸੀ ਉਹ 9-10 ਪਸ਼ੂਆਂ ਦਾ। ਤਾਂ ਇਹੀ ਚੱਕਰ ਹੁੰਦਾ, ਇਸੇ ਨਾਲ ਹੀ ਲੇਟ ਹੋ ਜਾਂਦਾ ਬੰਦਾ, ਠੀਕ ਹੈ। ਲੇਟ ਨਾ ਮਤਲਬ ਹੋਇਆ ਕਰੋ, ਵੀ ਗੌਰ ਰੱਖਿਆ ਕਰੋ, ਇੱਕ ਵਾਰੀ ਗੇੜਾ ਗੂੜਾ ਮਾਰਿਆ ਕਰੋ। ਉਦੋਂ ਬਾਅਦ ਚੱਲ ਐਂ ਸੀਗਾ ਵੀ ਚੱਲ ਜਦੋਂ ਬਾਹਰ ਬੂਰ ਜਾਂਦਾ, ਦੂਜਿਆਂ ਦੀ ਡਿਊਟੀ ਲਵਾ ਦਈਦਾ ਵੀ ਹੋਰ ਜਾਓ ਨਾ ਜਾਓ। ਇੱਕ ਸੰਨੀ ਦੇ ਟਾਈਮ ਤੇ ਜਦੋਂ ਦਾਣਾ ਖਾਂਦੇ ਆ ਤੇ ਇੱਕ ਪਾਣੀ ਦੇ ਟਾਈਮ ਤੇ, ਠੀਕ ਹੈ ਜੀ। ਤੇ ਇੱਕ ਜਿਹੜੀ ਨਿਗਾਹ ਮਾਰਨੀ ਬੈਠੇ ਪਸ਼ੂਆਂ ਤੇ ਆਪ, ਇਹ ਦੋ ਤਿੰਨ ਕੰਮ ਆਪ ਕਰ ਲਓ ਬਸ, ਹੋਰ ਤੁਹਾਨੂੰ ਕਰਨ ਦੀ ਲੋੜ ਹੀ ਨਹੀਂ। ਠੀਕ ਹੈ ਜੀ, ਜਿਉਂ ਜਿਉਂ ਕੰਮ ਵਧੀ ਜਾਂਦਾ, ਇਹ ਵੀ ਤਸੱਲੀ ਹੈ। ਬਸ ਇੰਨਾ ਕੁ ਪਤਾ ਲੱਗਣਾ ਚਾਹੀਦਾ ਆਪਾਂ ਨੂੰ ਵੀ ਯਾਰ ਕਿਵੇਂ ਆ ਪਸ਼ੂ, ਸਾਰੇ ਸੈੱਟ ਆ, ਕੋਈ ਹੀਟ ਹੈ। ਜਦੋਂ ਚੈੱਕ ਪਾਸ ਹੋ ਗਈ ਤਾਂ ਚੱਲ ਟੈਨਸ਼ਨ ਖਤਮ ਹੋ ਜਾਂਦੀ, ਗੱਭਣ ਹੋ ਜਾਂਦੀਆਂ। ਤਾਂ ਤਰੀਕ ਲਿਖ ਕੇ ਤੇ ਇਹਦੀ ਤਰੀਕ ਵੀ ਪ੍ਰੋਪਰ ਲਿਖਾਂਗੇ। ਥੋੜ੍ਹਾ ਜਿਹਾ ਕੁਛ ਹੈ, ਜਿਵੇਂ ਇੱਧਰ ਤਾਂ ਡਾਕਟਰਾਂ ਨੇ ਆਖਿਆ ਜੀ ਵੀ ਹੋ ਸਕਦਾ ਹਾਰਮੋਨ ਐਂ ਵੀ ਗੜਬੜ ਹੋ ਸਕਦਾ। ਜਿਵੇਂ ਇਹਦੇ ਕੋਲੇ ਟਾਈਮ ਬਹੁਤ ਘੱਟ ਸੀਗਾ, ਇਹ 37 ਕੁ ਦਿਨ ਪਹਿਲਾਂ ਦੁੱਧੋਂ ਜਦੋਂ ਡੈਰੀ ਚੱਕੀ ਤਾਂ ਦੇਖਿਆ ਵੀ ਇਹਦੇ 'ਚ ਦਿਨ ਹੀ 37 ਦਿਨ ਰਹਿ ਗਏ ਸੀ ਆ ਪਹਿਲੇ ਨੰਬਰ ਵਾਲੀ ਸੈਕਟਰੀ ਵਾਲੀ ਮੱਝ 'ਚ। 37 ਦਿਨਾਂ ਤੋਂ ਕੱਖ ਪੱਠੇ ਬੰਦ ਕਰਤੇ, ਘਟਾਤੇ, ਜਾਣੀ ਕਿ ਤੂੜੀ ਵਧਾਤੀ, ਦਾਣਾ ਜਮੀ ਬੰਦ ਹੋ ਗਿਆ ਸੀ, ਪਾਣੀ ਇੱਕ ਟਾਈਮ ਬੰਦ ਹੋ ਗਿਆ ਸੀ। ਇਹਨੇ ਬੰਦ ਕਰਦੀ ਕਰਦੀ ਸੂਣ ਦੇ ਵਿੱਚ ਇਹਦੇ ਉਹੀ 23-24 ਦਿਨ ਰਹਿ ਗਏ। ਜਦੋਂ ਦੁਬਾਰੇ ਅਸੀਂ, ਮੈਂ ਕਿਹਾ ਕੁਛ ਨਹੀਂ ਹੁੰਦਾ, ਧਾਰਾਂ ਆਈਆਂ ਰਹਿ ਗਈਆਂ ਥਣਾਂ 'ਚ, ਤਾਂ ਦਾਣਾ ਸਟਾਰਟ ਕਰ ਦਿਓ। ਦਾਣਾ ਸਟਾਰਟ ਕੀਤਾ, 23 ਕੁ ਦਿਨ ਰਹਿ ਗਏ। ਜਿਹੜੀ ਜਾਣੀ ਕਿ ਸਮਾਈ 1.5-2 ਮਹੀਨੇ ਪਹਿਲਾਂ ਹੋਣੀ ਸੀ, ਉਹ ਸਮਾਈ ਨਹੀਂ ਹੋਈ। ਡਾਕਟਰ ਕਹਿੰਦੇ ਵੀ ਉਸ ਹਿਸਾਬ ਨਾਲ ਇਹਦੇ ਚੇਪੂਆ ਨਹੀਂ ਬਣਿਆ, ਵੀ ਹੋ ਸਕਦਾ ਹਾਰਮੋਨ ਦੀ ਤਾਂ ਗੜਬੜ ਹੋਵੇ, ਪੱਕਾ ਨਹੀਂ ਰੀਜਨ ਕਹਿ ਸਕਦੇ। ਪਰ ਜਿਹੜੇ ਆਪਣੇ ਬਰੀਡਰ ਭਰਾ ਗਏ, ਉਹ ਸਾਰੇ ਇਹੀ ਗੱਲ ਕਹਿੰਦੇ ਆ, ਉਹ ਕਹਿੰਦੇ ਨਹੀਂ ਯਾਰ, ਅੱਗੇ ਵੀ ਆਪਾਂ ਕਈ ਵਾਰੀ ਹੁੰਦਾ ਸੀ, ਅੱਗੇ ਆਪਣੇ ਹੁਣ ਵੀ ਪੁਰਾਣੇ ਦੱਸਦੇ ਕੋਈ ਨਾ ਕੋਈ ਟਾਵੇਂ ਟੱਲੇ ਕੋਈ ਪਸ਼ੂ ਸੀਲ ਹੁੰਦਾ, ਦੁੱਧ ਜ਼ਿਆਦਾ ਹੀ ਘੱਟ ਪਿਸੇ ਨਹੀਂ, ਤਾਂ ਉਹ ਐਂਡ ਤੱਕ ਚੋਈ ਗਏ ਤੇ ਪਤਾ ਲੱਗਿਆ ਵੀ ਯਾਰ ਇਹ ਤਾਂ ਪਸ਼ੂ ਹੀ ਸੂਣ ਵਾਲਾ ਸੀ। ਤਾਂ ਇੱਦਾਂ ਹੀ ਪਸ਼ੂ ਵੀ 10-15 ਦਿਨ ਪਹਿਲਾਂ ਕੁ ਦੁੱਧ ਛੱਡਦੇ ਤੇ ਸੂ ਪਾਉਂਦੀਆਂ, ਪਰ ਉਹ ਦੁੱਧ ਘੱਟ ਜ਼ਰੂਰ ਦੇ ਦਿੰਦੀਆਂ ਸੀ ਤੇ ਦੁੱਧ ਲਾਜ਼ਮੀ ਦਿੰਦੀਆਂ ਸੀ, ਵੀ ਇਹ ਵੀ ਨਹੀਂ ਗੜਬੜ ਹੋ ਸਕਦੀ। ਤੇ ਡਾਕਟਰਾਂ ਦੇ ਮੁਕਾਬਲੇ ਇਹ ਗੜਬੜ ਹੋ ਸਕਦੀ ਹੈ ਵੀ ਜਦੋਂ ਚੇਪਕ ਦੇ ਟਾਈਮ ਤੇ ਨਹੀਂ ਛੱਡਿਆ ਗਿਆ ਪਸ਼ੂ, ਕਿਉਂਕਿ ਥੋੜ੍ਹਾ ਜਿਹਾ ਮੈਨੂੰ ਵੀ ਲਾਲਚ ਹੋ ਗਿਆ। ਤੁਹਾਨੂੰ ਪਤਾ ਮੈਂ ਦਿਲ ਦੀਆਂ ਗੱਲਾਂ ਹੀ ਕਰਦਾ ਹੁੰਦਾ ਤੁਹਾਡੇ ਨਾਲ, ਕਦੇ ਇੱਦਾਂ ਫਾਰਮ ਦੀਆਂ ਗੱਲਾਂ ਕੀਤੀਆਂ ਨਹੀਂ ਵੀ ਲੁੱਚ ਪੋਝ ਵਾਲੀਆਂ, ਹਨਾ। ਕਿਉਂਕਿ ਜਿਹੜਾ ਕੁਛ ਆ ਘਾਟਾ ਵਾਧਾ ਸਾਰਾ ਕੁਛ ਤੁਹਾਡੇ ਨਾਲ ਹੀ ਸਾਂਝਾ ਕਰੀਦਾ, ਕਿਉਂਕਿ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਇੱਥੋਂ ਤੱਕ ਪਹੁੰਚੇ। ਜੇ ਤੁਹਾਨੂੰ ਨਾ ਪਤਾ ਲੱਗੂ ਆਪਣੇ ਫਾਰਮ ਦਾ ਵੀ ਕੀ ਘਾਟਾ ਤੇ ਕੀ ਵਾਧਾ, ਤੇ ਫਿਰ ਗਾਹਾਂ ਵਧਣ ਦਾ ਮੈਂ ਨਹੀਂ ਕਹਿੰਦਾ ਵੀ ਸਵਾਦ ਆਊਗਾ ਜਦੋਂ ਭਰਾਵਾਂ ਨੂੰ ਆਪਾਂ ਨਹੀਂ ਦੱਸਦੇ, ਹਨਾ। ਤਾਂ ਬਾਕੀ ਜਦੋਂ ਹੁਣ ਜਿਹੜੇ ਪਸ਼ੂ ਸੀਗੇ, ਚਾਰ ਝੋਟੀਆਂ ਸੀਗੀਆਂ, ਪੰਜ ਛੇ ਮੱਝਾਂ ਸੀਗੀਆਂ, ਠੀਕ ਹੈ ਜੀ, 10 ਤੋਂ 11 ਪਸ਼ੂ ਜਿਹੜੇ ਮਗਰੋਂ ਲੇਟ ਹੋ ਗਏ, ਤਾਂ ਫਿਰ ਇਹਨਾਂ ਦੇ ਉੱਤੇ ਬੋਝ ਆ ਗਿਆ ਸਾਰਾ ਫਾਰਮ ਦਾ। ਜਿਹੜੀਆਂ ਵੱਡੀਆਂ ਮੱਝਾਂ ਸੀ ਇਹਦੇ ਉੱਤੇ, ਆਹ ਨਾਗਣੀ ਉੱਤੇ, ਮੁਕਤਸਰ ਵਾਲੀ ਉੱਤੇ, ਇੱਦਾਂ ਦੀਆਂ ਮੱਝਾਂ ਸੀਗੀਆਂ ਚਾਰ ਪੰਜ ਜਿਹੜੀਆਂ ਵੱਡੀਆਂ, ਕਿਉਂਕਿ ਇਹ ਦੁੱਧ ਐਂਡ ਤੱਕ, ਜਿਵੇਂ ਉਹ ਰਾਜਸਥਾਨ ਵਾਲੀ ਹੋ ਗਈ, ਐਂਡ ਤੱਕ ਇਹ ਦੁੱਧ ਮਤਲਬ 10 ਲੀਟਰ ਤੋਂ ਉੱਪਰ ਹੀ ਮੰਨੋ, ਚਲੋ 13 ਵੀ ਛੱਡੋ, 14 ਵੀ ਛੱਡੋ, ਇਹ 10 ਲੀਟਰ ਤੋਂ ਉੱਪਰ ਉੱਪਰ ਦੁੱਧ ਦੇਈ ਜਾਂਦੀਆਂ ਰਹਿੰਦੀਆਂ। ਤਾਂ ਫਿਰ ਐਂ ਜੇ ਹੁੰਦਾ ਸੀ ਵੀ ਯਾਰ ਡਰਾਈ ਯਾਰ 10 ਕੁ ਦਿਨ ਹੋਰ ਚੋਲੋ, 10 ਕੁ ਦਿਨ ਹੋਰ ਚੋਲੋ, ਉਦੋਂ ਨੂੰ ਆਪਾਂ ਬਾਹਰ ਬੂਰ ਜਾ ਵੜਦੇ ਨੇ, ਦਿਮਾਗ 'ਚੋਂ ਗੱਲ ਨਿਕਲ ਜਾਂਦੇ। ਇੱਦਾਂ ਹੀ ਇਹਨਾਂ ਦੇ ਨਾਲ ਵਿਚਾਰੀਆਂ ਦੇ ਨਾਲ ਜਿਹੜਾ ਧੱਕਾ ਹੁੰਦਾ ਰਿਹਾ, ਠੀਕ ਹੈ। ਤਾਂ ਇਸ ਕਰਕੇ ਹੈ, ਕਿਉਂਕਿ ਚਲੋ ਫਿਰ ਵੀ ਮੈਂ ਅੱਗੇ ਕਹਿਣਾ ਹੁੰਦਾ ਵੀ ਬਰੀਡ ਤੇ ਕੰਮ ਕਰੋ। ਬਰੀਡ ਤੇ ਕੰਮ ਕਰਨ ਦਾ ਤੁਹਾਨੂੰ ਇਹੀ ਫਰਜ਼ ਪਰੂ, ਗੱਲਾਂ ਲੰਮੀਆਂ ਚੱਲਣਗੀਆਂ, ਕਈ ਵਾਰੀ ਗੱਲਾਂ 'ਚੋਂ ਗੱਲਾਂ ਨਿਕਲਦੀਆਂ ਆਉਂਦੀਆਂ, ਯਾਦ ਆ ਜਾਂਦੀਆਂ। ਮੈਂ ਇਹੀ ਗੱਲ ਕਹਿਣਾ, ਬਰੀਡ ਤੇ ਕੰਮ ਕਰਨ ਦਾ ਫਾਇਦਾ ਕੀ ਹੈ? ਜੇ ਬਰੀਡ ਤੇ ਅੱਜ ਕੰਮ ਨਾ ਹੁੰਦਾ ਤਾਂ ਆਪਣਾ ਫਾਰਮ ਹੋ ਸਕਦਾ ਵਿੱਚ ਦੋ ਚਾਰ ਪਸ਼ੂ ਵੇਚ ਕੇ ਫੀਡ ਦਾ ਗੁਜ਼ਾਰਾ ਜਿਹੜਾ ਕਰਨਾ ਪੈਂਦਾ। ਜਿਹੜੇ ਹੁਣ ਜ਼ਿਆਦਾ ਦੁੱਧ ਵਾਲੇ ਆ, ਹੁਣ ਮੰਨ ਲਓ ਆਹ ਮੁਕਤਸਰ ਵਾਲੀ ਮੱਝ ਸੀ, ਡੇਢ ਕੁ ਮਹੀਨਾ ਪਹਿਲਾਂ, ਇਹਨੂੰ ਆਪਾਂ 1.75 ਮਹੀਨੇ ਪਹਿਲਾਂ ਛੱਡਣ ਲੱਗੇ ਆ, ਇਹਦਾ ਦੁੱਧ ਵੀ 11-12 ਲੀਟਰ ਸੀ ਛੱਡਦੇ ਤੱਕ, ਠੀਕ ਹੈ ਜੀ। ਐਵੇਂ ਜ਼ਿਕਰੀਆ ਸੈਕਟਰੀ ਵਾਲੀ ਮੱਝ ਦਾ 9 ਕਿਲੋ ਦੁੱਧ ਸੀਗਾ ਛੱਡਦੇ ਤੱਕ, ਰਾਜਸਥਾਨ ਵਾਲੀ ਦਾ 14 ਕਿਲੋ ਦੁੱਧ ਸੀ, ਠੀਕ ਹੈ। ਇੱਦਾਂ ਦੀਆਂ ਜਿਹੜੀਆਂ ਦੋ ਤਿੰਨ ਮੱਝਾਂ ਲੇਟ ਡਰਾਈ ਕੀਤੀਆਂ, ਉਹਨਾਂ ਦੁੱਧ ਹੀ ਉਹਨਾਂ ਸੀ, ਯਾਨੀ ਕਿ ਦਿਨ ਦਾ 35-40 ਕਿਲੋ ਦੁੱਧ ਉਹਨਾਂ ਦਾ ਹੀ ਸੀ। ਤੇ ਉਦੋਂ ਸੋਚ ਲਈਦਾ ਸੀ ਵੀ ਉਦੋਂ ਫੈਟ ਵੀ ਗਰਮੀ ਜ਼ਿਆਦਾ ਹੁੰਦੀ ਆ, ਉਦੋਂ 80-80, 82-82 ਰੁਪਏ ਦੁੱਧ ਪੈਂਦਾ ਵੀਰੇ, ਆਪਾਂ 75 ਦੀ ਐਵਰੇਜ ਲਾ ਕੇ ਚੱਲਦੇ ਹਾਂ। ਇਹਨਾਂ ਦਾ 35-40 ਕਿਲੋ ਦੁੱਧ ਸੀਗਾ ਤੇ ਹੁਣ ਤੁਸੀਂ ਐਸਟੀਮੇਟ ਉਹੀ ਲਾ ਲਓ ਵੀ ਇਹਨਾਂ ਦਾ 28-2900 ਰੁਪਏ ਦਾ ਦਿਨ ਦਾ ਦੁੱਧ ਜਾਂਦਾ ਸੀ, 2500 ਦਾ ਮੰਨ ਲਓ। ਤਾਂ ਫਿਰ ਮੈਂ ਸੋਚਿਆ, ਮੈਂ ਕਿਹਾ ਮਨਾ 2 ਮਹੀਨੇ ਆਪਾਂ ਉਹਨਾਂ ਦੀ ਖੁਰਾਕ ਤਾਂ ਘਟਾ ਸਕਦੇ ਹਾਂ, ਠੀਕ ਹੈ, ਚੱਲ ਨਾਲ ਵੀ ਉਹੋ ਜਿਹਾ ਸਿਸਟਮ ਦਾ, ਘਰ ਦੀ ਕਣਕ ਕੁਣਕ ਹੋ ਜਾਂਦੀ, ਦਾਣੇ ਦਾ ਭੁੱਖ ਦਾ ਥੋੜ੍ਹਾ ਬਹੁਤਾ ਕੱਖ ਕੁੱਖ ਰੱਜਵੇਂ ਮਿਲੀ ਜਾਣ, ਹਨਾ, ਕਿਉਂਕਿ ਮੱਝਾਂ ਨਹੀਂ ਦਬਦੀਆਂ ਹੁੰਦੀਆਂ। ਮੱਝਾਂ ਮਾੜਾ ਮੋਟਾ ਇੱਕ ਅੱਧਾ ਮਹੀਨਾ ਜੇ ਕੋਈ ਸ਼ਾਰਟ ਪੈ ਗਈ ਤਾਂ ਦਾਣਾ ਦੂਣਾ ਘਟਾਤਾ ਤੁਸੀਂ, ਇਹਨਾਂ ਨੂੰ ਕੁਛ ਨਹੀਂ ਹੁੰਦਾ ਹੁੰਦਾ। ਇਹ ਤਾਂ ਹੱਡ ਹੀ ਇਹੋ ਜਿਹੇ ਹੁੰਦੇ ਆ, ਬੰਦੇ ਵਾਲਾ ਕੰਮ ਹੁੰਦਾ। 2 ਮਹੀਨੇ ਡਾਇਟ ਤੇ ਹੋ ਗਈ, ਥੋੜ੍ਹਾ ਸਰੀਰ ਹੀ ਲਿੱਸਾ ਹੋ ਜੂ, ਉਹ ਡੱਕਾ ਨਹੀਂ ਹੁੰਦਾ, ਠੀਕ ਆ। ਤੇ ਮਾੜਾ ਜਿਹਾ ਇੱਕ ਮਹੀਨਾ ਚੰਗੀ ਖੁਰਾਕ ਪਾ ਦੋ, ਉੱਥੇ ਹੀ ਫਿਰ ਸਰੀਰ ਆ ਜਾਂਦਾ ਦੁਬਾਰੇ। ਤਾਂ ਇਸ ਕਰਕੇ ਫਿਰ ਇਹਨਾਂ ਦੇ ਨਾਲ ਜਿਵੇਂ ਦੂਜੀਆਂ ਤੋਕੜਾਂ ਤੁਕੜਾਂ ਨਾਲ ਦੇਈ ਗਈਆਂ, ਇਹ ਦੇਈ ਗਈਆਂ, ਤੇ ਇਹਨਾਂ ਦੇ ਨਾਲ ਇਸ ਕਰਕੇ ਧੱਕਾ ਹੋ ਗਿਆ ਬਾਈ ਜੀ ਆਪਣੇ ਫਾਰਮ ਤੇ। ਤਾਂ ਹੁਣ ਗਾਹਾਂ ਨੂੰ ਇਹਨਾਂ ਨੂੰ ਕਰਮ ਵਾਲੀਆਂ ਨੂੰ ਗਾਹਾਂ ਨੂੰ ਜਿਹੜਾ ਸੈਟਮ ਹੈ ਹੁਣ ਥੋੜ੍ਹਾ ਜਿਹਾ ਜ਼ਿਆਦਾ, ਮਤਲਬ ਆਪਦੇ ਪਰਿਵਾਰ ਦੇ ਵਿੱਚ ਵੀ ਕਹਿਣ ਦਾ ਭਾਵ ਗੱਲਾਂ ਬਾਤਾਂ ਇਹੀ ਹੋਈਆਂ, ਠੀਕ ਹੈ, ਵੀ ਆਪਾਂ ਜ਼ਿਆਦਾ ਜਿਹੜਾ ਧਿਆਨ ਦੇਣਾ ਵੀ ਜਦੋਂ ਗੱਭਣ ਹੋ ਗਈ ਉਹ ਗੱਲ ਵੱਖਰੀ, ਉਦੋਂ ਇਕੱਲੇ ਕੱਖਾਂ ਪੱਠਿਆਂ ਤੇ ਦਾਣੇ ਤੇ ਧਿਆਨ ਰੱਖਣਾ। ਤੇ ਜਿਹੜੀ ਮੱਝ ਗੱਭਣ ਨਹੀਂ, ਓਨਾ ਟਾਈਮ ਉਹਦਾ ਬੋਲਡ ਬਣਾਓ, ਬੋਲਡ ਬਣਾ ਕੇ ਨਾਂ ਲਿਖਿਓ, ਟਿੱਕ ਮਾਰ ਕਰੋ, ਤੇ ਗਾਹਾਂ ਨੂੰ ਇੱਕ ਬੋਲਡ ਬਣਾ ਕੇ ਹੋਰ ਵੀ ਕਰੋ, ਫਾਰਮ ਵੱਡਾ। ਗਾਹਾਂ ਨੂੰ ਜਿਹੜੀ ਮੱਝ ਡਰਾਈ ਕਰਨੀ ਹੈ, ਉਹਦਾ ਡਰਾਈ ਦਾ ਟਾਈਮ 3 ਮਹੀਨੇ ਪਹਿਲਾਂ ਦਾ ਲਿਖ ਕੇ ਬੋਲਡ ਅੰਦਰ ਲੱਗਿਆ ਹੋਵੇ, ਠੀਕ ਹੈ। ਜਿਹੜਾ ਵੀ ਅੰਦਰ ਵੜਦਾ, ਠੀਕ ਹੈ, ਉਹਨੂੰ ਬੰਦੇ ਨੂੰ ਪਤਾ ਲੱਗੇ ਵੀ ਭਾਈ ਆਹ ਮੱਝ ਆ ਜਿਹੜੀ ਸੈਕਟਰੀ ਵਾਲੀ ਹੈ, ਇਹਦੇ ਇੰਨੇ ਮਹੀਨਿਆਂ ਦੀ ਗੱਭਣ ਹੋਊਗੀ, ਇਹ 5 ਤਰੀਕ ਨੂੰ ਡਰਾਈ ਹੋਊਗੀ, ਠੀਕ ਹੈ, ਵੀ ਇਹਦੇ ਡਰਾਈ ਹੋਊਗੀ, ਇਹਦੇ 'ਚ 3 ਮਹੀਨੇ ਰਹਿ ਜਾਣਗੇ, 3 ਮਹੀਨੇ ਪਹਿਲਾਂ ਡਰਾਈ ਕਰਨ ਲੱਗ ਜਾਂਗੇ, 15-20 ਦਿਨਾਂ 'ਚ ਦੁੱਧ ਸੁੱਕ ਜਾਂਦਾ, 2.25 2.5 ਮਹੀਨੇ ਖੁਰਾਕ ਖਾਣ ਨੂੰ ਬਹੁਤ ਹੈ, ਕਿਉਂਕਿ ਮੈਂ ਐਂਡ ਤੱਕ ਊਂ ਖੁਰਾਕ ਪਾਈ ਜਾਂਦਾ ਰਹਿੰਦਾ ਮੈਂ ਸਾਨੂੰ ਦੂਜੇ ਲੋਟ ਟੁੱਟਣ ਜੇ ਨਹੀਂ ਦਿੰਦਾ ਬਾਹਲਾ। ਚਲੋ ਦੁੱਧ ਦੀ ਮਾੜੀ ਮੋਟੀ ਖਾਰ ਹੁੰਦੀ ਹੈ, ਓਨੇ ਕੁ ਪਸ਼ੂ ਤਾਂ ਝੜ ਜਾਂਦੇ, ਇਦੂੰ ਮਤਲਬ ਕਮਜ਼ੋਰ ਨਹੀਂ ਹੁੰਦੇ। ਤੇ ਇਹੀ ਰੀਜਨ ਹੈ ਤਾਂ ਜ਼ਿਆਦਾ ਮਤਲਬ ਚੋਣ ਦਾ। ਜਿਵੇਂ ਹੁਣ ਵਿੱਚ ਬੰਦੇ ਕਹਿ ਦੇਣਗੇ ਵੀ ਯਾਰ ਚੋਈ ਕਿਉਂ ਗਏ ਆ ਤੁਸੀਂ, ਪਹਿਲਾਂ ਨਹੀਂ ਛੱਡੀਆਂ। ਬਸ ਇਹੀ ਰੀਜਨ ਹੁੰਦਾ ਵੀਰੇ, ਕਈ ਚੀਜ਼ਾਂ ਹੁੰਦੀਆਂ ਫਾਰਮ ਨੂੰ ਅੱਗੇ ਵਧਾਉਣ ਵਾਸਤੇ, ਇਹ ਅੰਦਰੂਨੀ ਗੱਲਾਂ ਹੁੰਦੀਆਂ ਹਨਾ। ਜਿਵੇਂ ਹੁਣ ਮੰਨ ਲਓ ਚਲੋ ਜਿਹੜੇ ਤਾਂ ਮੁੰਡੇ ਹੁਣ ਇੱਥੇ ਆਪਾਂ ਗੱਲਾਂ ਕਈ ਵਾਰੀ ਕਰਦੇ ਹਾਂ ਆਪਾਂ, ਇਹ ਗੱਲਾਂ ਮਿਸ ਹੋ ਜਾਂਦੀਆਂ, ਪਰ ਜਿਹੜੇ ਹੁਣ ਭਰਾ ਕਈ ਵਾਰੀ ਟ੍ਰੇਨਿੰਗ ਤੇ ਜਦੋਂ ਆਉਂਦੇ ਹੁੰਦੇ ਆ, ਉਹਨਾਂ ਨੂੰ ਇਹੀ ਚੀਜ਼ਾਂ ਸਾਰੀਆਂ ਦੱਸੀ ਦੀਆਂ ਵੀ ਕਿਵੇਂ ਕੰਮ ਕਰੀਏ, ਜੇ ਕੱਲ੍ਹ ਨੂੰ ਦੁੱਧ ਘਟਦਾ ਉਹ ਕਿਵੇਂ ਹੈਂਡਲ ਕਰਨਾ ਆਪਾਂ, ਵੀ ਜਿਹੜਾ ਆਪਾਂ ਨੂੰ ਜਾਨਵਰ ਵੀ ਨਾ ਵੇਚਣਾ ਪਵੇ ਤੇ ਨੁਕਸਾਨ ਵੀ ਨਾ ਹੋਵੇ, ਠੀਕ ਹੈ। ਇਹ ਗੱਲਾਂ ਬਹੁਤ ਚੀਜ਼ਾਂ ਹੁੰਦੀਆਂ ਰਾਜ ਦੀਆਂ, ਹੌਲੀ ਹੌਲੀ ਗੱਲਾਂ ਤੁਹਾਡੇ ਨਾਲ, ਮੈਂ ਤਾਂ ਦਿਲ ਦੀਆਂ ਗੱਲਾਂ ਹੀ ਕਰਦਾ, ਠੀਕ ਹੈ। ਹੌਲੀ ਹੌਲੀ ਗੱਲਾਂ ਜਿਹੜੀਆਂ ਤੁਹਾਡੀਆਂ ਸਾਰਿਆਂ ਨਾਲ ਸਾਂਝੀਆਂ ਹੋ ਜਾਂਦੀਆਂ ਬਾਈ। ਤਾਂ ਕਿਉਂਕਿ ਫਾਰਮ ਦਾ ਕਹਿਣ ਦੇ ਭਾਵ ਇਹਦੇ ਵਿੱਚ ਬਸ ਥੋੜ੍ਹਾ ਜਿਹਾ ਮਤਲਬ ਆਪਾਂ ਦਿਮਾਗ ਵਰਤ ਲਈਏ ਤਾਂ ਬਹੁਤ ਵਧੀਆ ਕਾਮਯਾਬ ਕਿੱਤਾ, ਤਾਂ ਨੁਕਸਾਨ ਵਾਲਾ ਤਾਂ ਕੋਈ ਕਿੱਤਾ ਨਹੀਂ। ਨਾਲੇ ਮੈਂ ਕਹਿ ਸਕਦਾ, ਨਾਲੇ ਜਿਵੇਂ ਵੀ ਇੰਨਾ ਕੁ ਦੁੱਧ ਨੇ ਸਾਰਾ ਫਾਰਮ ਹੈ, ਦੁੱਧ ਦੇਣ ਵਾਲੀਆਂ ਤਾਂ ਹੁਣ ਵੀ ਦੇਖ ਲਓ 2 4 ਸੀ 8 ਤੇ 2 10 ਤੇ ਬਿੱਲੋ 11, ਠੀਕ ਆ। ਤੇ ਆਹ ਗਾਵਾਂ ਦਾ ਆਪਾਂ ਕਿਤੇ ਗਿਣੇ ਨਹੀਂ, ਕਿਉਂਕਿ ਗਾਵਾਂ ਦਾ ਬੱਚਿਆਂ ਨੂੰ ਦੁੱਧ ਹੀ ਪਿਆਉਂਦੇ, ਗਾਵਾਂ ਦਾ ਅਸੀਂ ਦੁੱਧ ਪਾਏ ਨਹੀਂ, ਤੇ ਦੋਨਾਂ ਦਾ ਚੋ ਕੇ ਰੱਖ ਲਈਦਾ। ਉਹਦਾ ਤਾਂ ਹੁਣ ਸੱਟ ਵੱਜ ਗਈ, ਥਣ ਵੱਢਤਾ ਸੀ, ਉਹਦਾ ਦੁੱਧ ਵੀ ਘੱਟ ਗਈ। ਹੁਣ 7-8 ਲੀਟਰ ਦਿੰਦੀ ਸੀ ਟਾਈਮ ਦਾ, ਤੇ ਹੁਣ ਦਿੰਦੀ ਆ ਉਹ 5.75, 5.5, 5, ਬਸ ਇੱਥੇ ਦੁੱਧ ਦਿੰਦੀ ਹੈ। ਤੇ ਇਹਨਾਂ ਦੋਨਾਂ ਗਾਵਾਂ ਦਾ 13-14 ਲੀਟਰ ਬਣ ਜਾਂਦਾ, 13-14 ਲੀਟਰ ਇੱਕ ਟਾਈਮ ਦਾ ਬੱਚੇ ਪੀ ਲੈਂਦੇ ਆ ਦੁੱਧ ਗਾਵਾਂ ਦਾ, ਬੱਚਿਆਂ ਨੂੰ ਤੇ ਕੁੱਤਿਆਂ ਨੂੰ। ਜਿਹੜਾ 2-2.5 ਲੀਟਰ ਬਚਦਾ ਉਹਨਾਂ ਚੋਂ ਤਾਂ ਉਹ ਕੁੱਤੇ ਪੀ ਲੈਂਦੇ ਆ, ਠੀਕ ਹੈ ਜੀ। ਇਹਨਾਂ ਨੂੰ ਵੀ ਜ਼ਰੂਰੀ ਹੈ, ਜਿਹੜੇ ਸਾਰੀ ਰਾਤ ਰਾਖੀ ਕਰਦੇ ਆਪਣੀ ਬਾਡੀਗਾਰਡ ਦੀ, ਤਨਖਾਹ ਕੋਈ ਨਹੀਂ ਮੰਗਦੇ, ਤੇ ਪਰ ਇੰਨੀ ਗੱਲ ਆ ਵੀ ਨਾ ਚਿੜੀ ਫਰਕਣ ਦੇਣ, ਤੇ ਜਿਹੜਾ ਆ ਗਿਆ ਉਹ ਕੰਘਾ ਕਰਨ ਵਾਲਾ ਕੰਮ ਆ ਹਨਾ। ਭੈਂ ਸਿਰ ਜਿਹੜੇ ਨੇ ਜਰਮਨ ਕੁੱਤੇ ਹੁੰਦੇ ਆ, ਤਾਂ ਇਹ ਵੀ ਬੜਾ ਵਧੀਆ ਇੱਕ ਅੱਧਾ ਜਿਹੜਾ ਕੁੱਤਾ ਨਾ, ਇਹ ਵੀ ਕੁੱਤਾ ਵੀ ਜਦੋਂ ਫਾਰਮ ਤੇ ਪਾਲੋ, ਕੁੱਤਾ ਵੀ ਪਿਓਰ ਪਾਲੋ। ਜਿਹੜਾ ਪਿਓਰ ਹੁੰਦਾ ਉਹ ਵਫਾਦਾਰ ਰਹੂਗਾ ਤੁਹਾਡਾ, ਬੇਲੜਾ ਵਫਾਦਾਰ ਨਹੀਂ ਹੁੰਦਾ। ਆਪਾਂ ਆਮ ਵੀ ਬੰਦੇ ਨੂੰ ਗੱਲ ਨਹੀਂ ਕਰ ਲੈਂਦੇ, ਜੇ ਕੋਈ ਬੰਦਾ ਆਪਣੇ ਨਾਲ ਧੋਖਾ ਜਿਹਾ ਕਰਦਾ, ਗਦਾਰੀ ਜਿਹੀ ਕਰਦਾ ਹੁੰਦਾ, ਆਪਾਂ ਕਹਿੰਦੇ ਨੇ ਇਹ ਤਾਂ ਸਾਲਾ ਬੇਲੜਾ ਹੀ ਹੈ, ਠੀਕ ਹੈ। ਇਹਦਾ ਮਤਲਬ ਇਹੀ ਹੁੰਦਾ ਵੀ ਉਹ ਵਧੀਆ ਖੂਨ ਦਾ ਨਹੀਂ ਹੁੰਦਾ, ਹੈ ਨਾ। ਇਹੀ ਕੰਮ ਕੁੱਤਿਆਂ ਦੇ ਵਿੱਚ ਹੈ, ਮੈਸਾਂ ਦੇ ਵਿੱਚ ਹੈ, ਹੈ ਨਾ। ਵੀ ਜੇ ਤੁਸੀਂ ਬਲੱਡ ਪਾਲਣਾ, ਚੰਗਾ ਬਲੱਡ ਹੀ ਪਾਲਣਾ, ਚੰਗਾ ਖੂਨ ਹੀ ਪਾਲਣਾ, ਮਾੜੇ ਖੂਨ ਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ, ਠੀਕ ਹੈ। ਜੇ ਚੰਗੇ ਦੁੱਧ ਤੇ ਕੰਮ ਕਰਾਂਗੇ, ਜੇ ਮੰਨ ਲਓ ਉਹੀ ਤੁਸੀਂ 15 ਲੀਟਰ ਵਾਲੀ ਦੁੱਧ ਲਵੋਗੇ, ਹੁਣ ਜਿਵੇਂ ਵਿੱਚ ਬੰਦਾ ਕਹਿੰਦਾ, ਅਗਲਾ ਕਹਿੰਦਾ ਤੀਜੇ ਮਹੀਨੇ ਭੱਜ ਜਾਂਦੀਆਂ, ਭੱਜ ਜਾਂਦੀਆਂ ਵੀਰੇ। ਪਹਿਲਾਂ ਸਾਡੇ ਵੀ ਘਰੇ ਦੱਸ ਦਿੰਦੇ ਮੰਮੀ ਵਰਗੇ ਵੀ ਉਹ ਮੱਝ 5 ਲੀਟਰ ਲੈ ਕੇ ਭੱਜ ਗਈ। ਉਹ ਭੱਜਣ ਦਾ ਕਾਰਨ ਹੀ ਇਹ ਹੁੰਦਾ ਸੀ, ਜਦੋਂ ਉਹ 3 ਕੁ ਮਹੀਨੇ ਦੁੱਧ 12-13 ਲੀਟਰ ਦੁੱਧ ਦਿੰਦੀਆਂ, ਤਾਂ ਆਹ 12-13 ਕਹਿਤਾ, ਸੌਰੀ, 11-12 ਕਿਲੋ, ਠੀਕ ਆ। ਉਹ 11-12 ਵਾਲੀ ਤੂੰ ਦੇਖ ਲੈ, ਜੇ ਮਾੜੀ ਮੋਟੀ ਖੁਰਾਕ ਘਟੀ 10 ਤੇ ਹੀ ਆ ਜਾਂਦੀਆਂ। ਜਦੋਂ 3-4 ਮਹੀਨੇ ਹੋ ਜਾਂਦੇ ਸੂਆਂ ਨੂੰ, ਉਹ 10 ਤੋਂ ਸਿੱਧੇ 5-6 ਲੀਟਰ ਤੇ ਆਉਂਦੀਆਂ, ਉਦੋਂ ਦੁੱਧ ਭੱਜ ਜਾਂਦੀਆਂ। ਹੁਣ ਜਿਹੜੀਆਂ 15 ਲੀਟਰ ਵਾਲੀਆਂ ਵੀ ਆ, ਉਹ ਹੌਲੀ ਹੌਲੀ 3 ਕੁ ਮਹੀਨਿਆਂ ਬਾਅਦ ਉਹ ਘਟਾਉਂਦੀਆਂ ਘਟਾਉਂਦੀਆਂ 3, 4, 5 ਮਹੀਨੇ ਹੋ ਜਾਣਗੇ। ਜੇ ਤੁਸੀਂ 1.5-2 ਮਹੀਨਿਆਂ 'ਚੋਂ ਗੱਭਣ ਕਰਾਉਣੇ ਸਹੀ ਢੰਗ ਦੇ ਨਾਲ, ਵੀ ਇੱਕ ਦੂਜੇ ਨਾਲ ਰਲ ਕੇ, ਕੋਈ ਵੀ ਫਾਰਮ ਤੁਹਾਨੂੰ ਚੰਗੀ ਗਾਈਡ ਕਰਦਾ, ਉਹਦੇ ਨਾਲ ਤੁਸੀਂ ਉਹਨੂੰ ਪੁੱਛ ਕੇ ਪ੍ਰੋਪਰ ਢੰਗ ਦੇ ਨਾਲ ਜਿਹੜੀ ਚੀਜ਼ ਮੈਸਾਂ ਨੂੰ ਪੈਂਦੀ ਹੈ, ਉਹੀ ਚੀਜ਼ ਪਾ ਕੇ ਤੁਸੀਂ ਮੈਂਸ ਸੂਣ ਤੋਂ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਗੱਭਣ ਕਰਾਵੋ, ਤਾਂ ਜਦੋਂ ਨੂੰ ਤੁਹਾਡੀ ਮੱਝ 10 ਲੀਟਰ ਤੇ ਆਊ, 15 ਲੀਟਰ ਵਾਲੀ ਵੀ, ਉਦੋਂ ਨੂੰ ਤੁਹਾਡੀ ਮੱਝ 4 ਮਹੀਨਿਆਂ ਦੀ ਗੱਭਣ ਹੋ ਜਾਂਦੀ ਹੈ। ਤੇ 4 ਮਹੀਨਿਆਂ ਦੀ ਗੱਭਣ ਹੋ ਜਾਂਦੀ ਆ। ਥੋੜ੍ਹਾ ਜਿਹਾ ਇੱਧਰਲੇ ਪਾਸੇ ਵੀ ਇੱਕ ਨਾ ਡੱਬਾ ਲਵਾਈਏ ਵਾਈਫਾਈ ਵਾਲਾ ਥੋੜ੍ਹਾ ਜਿਹਾ, ਜਦੋਂ ਨਾ ਇੱਧਰ ਕਨੈਕਸ਼ਨ ਜਿਹਾ ਕੱਟੇ ਜਾਂਦੇ ਨਾ।
ਬੰਦ ਹੋ ਜਾਂਦਾ, ਭਾਵੇਂ ਨਾ ਚੱਲੀ ਜਾਂਦਾ ਤੇਰਾ ਲਾਈਵ।
ਅੱਛਾ, ਹਾਂ, ਆਹ ਦੇ ਹੁਣ ਬੰਦ ਹੋ ਗਿਆ ਮਾੜਾ ਜਿਹਾ। ਚੱਲ ਲਾਈਵ ਕੱਟ ਦਿੰਦੇ ਆ। ਤਾਂ ਠੀਕ ਆ ਜੀ, YouTube ਵਾਲਿਓ, ਵਧੀਆ ਲੱਗੀਆਂ ਗੱਲਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਈ ਇਹੀ ਚੀਜ਼ਾਂ। ਬਾਕੀ ਤੁਹਾਡੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਹਾਂ ਜੀ, ਜਦੋਂ ਮਰਜ਼ੀ ਮੈਸੇਜ ਕਰੋ। ਬਾਕੀ ਵੱਧ ਤੋਂ ਵੱਧ ਬਫੈਲੋ ਫਾਰਮ ਐਸੋਸੀਏਸ਼ਨ ਦੇ ਨਾਲ ਜੁੜਿਆ ਕਰੋ ਬਾਈ ਜੀ। ਤੁਹਾਨੂੰ ਪਤਾ ਇੱਕ ਵਾਰੀ ਮੈਂਬਰਸ਼ਿਪ ਲੈ ਕੇ ਰੱਖੋ, ਕਾਰਡ ਆ ਜਿਹੜਾ ਇੱਕ ਵਾਰੀ ਬਣ ਜਾਣਾ ਤਾਂ ਸਾਰੀ ਉਮਰ ਦਾ ਉਹੀ ਹੈ, ਠੀਕ ਹੈ। ਜ਼ਿਆਦੇ ਮੱਝਾਂ ਦਾ ਫੋਕਸ ਹੀ ਹੈ, ਕਿਉਂਕਿ ਮੱਝਾਂ ਦੀ ਹਰ ਚੀਜ਼ ਦਾ ਪਤਾ ਹੁੰਦਾ, ਜਿਹੜੀਆਂ ਚੀਜ਼ਾਂ ਦਾ ਪਤਾ ਉਹੀ ਚੀਜ਼ਾਂ ਬਾਰੇ ਦੱਸ ਸਕਦੇ ਆ ਬਾਈ। ਜੇ ਨਹੀਂ ਪਤਾ, ਗਾਂਆਂ ਬਾਰੇ ਨਹੀਂ ਪਤਾ, ਗਾਂਆਂ ਬਾਰੇ ਨਹੀਂ ਦੱਸ ਸਕਦੇ ਬਾਈ, ਕਿਉਂਕਿ ਗਾਂਆਂ ਅਸੀਂ ਵੀ ਤਾਂ ਮਤਲਬ ਇਸ ਤਰ੍ਹਾਂ ਹੀ ਬੱਚਾ ਬੁੱਚਾਂ ਵਾਸਤੇ ਰੱਖੀ ਜਾਂ ਦੁੱਧ ਘੱਟ ਦੇ ਦੇਣ, ਵੱਧ ਦੇ ਦੇਣ, ਇਹ ਵੀ ਨਹੀਂ ਕੋਈ ਚੱਕਰ ਪੈਂਦਾ। ਜੇ ਪਾਈਆ ਕਿਲੋ ਘੱਟ ਗਿਆ ਕਿਤੇ, ਪਾਈਆ ਕਿਲੋ ਕਿਤੇ ਘੱਟ ਪੈ ਜਾਂਦਾ ਬੱਚਿਆਂ ਨੂੰ, ਜੇ ਵੱਧ ਗਿਆ ਤਾਂ ਵੱਧ ਪਿਆ ਦਈਦਾ। ਬਸ ਇੰਨੇ ਕੁ ਰੀਜਨ ਵਾਸਤੇ ਆ। ਗਾਈਆਂ ਦੋ ਕੁ ਹੈਗੀਆਂ, ਗਾਹਾਂ ਦੋ ਕੁ ਬਹਿੜਾਂ ਹੋ ਜਾਣਗੀਆਂ। ਹਾਂ, ਗਾਹਾਂ ਜ਼ਰੂਰ ਆਏਂ ਆ ਵੀ ਜਿਵੇਂ ਜਿਵੇਂ ਬੱਚੇ ਵਧੀ ਜਾਣਗੇ, ਉਵੇਂ ਉਵੇਂ ਦੋ ਗਾਵਾਂ ਹੋਰ ਐਡ ਕਰਨੀਆਂ ਪੈਣਗੀਆਂ, ਕਿਉਂਕਿ ਐਂ ਹੁੰਦਾ ਫਿਰ ਵੀ ਗਾਵਾਂ ਦਾ ਦੁੱਧ 30-35 ਰੁਪਈਏ ਵਾਲਾ ਤੇ ਆ ਜਰਸੀ ਦੀ ਫੈਂਟ ਤਾਂ ਖੈਰ ਕਾਫੀ ਹੈ, ਤਾਂ ਯਾਨੀ ਕਿ ਫਿਰ ਵੀ ਜਿਹੜੀ ਇਹ ਚੀਜ਼ ਹੈ ਤਾਂ ਆਪਾਂ ਨੂੰ ਬਾਕੀ ਵੀ ਦੁੱਧ ਜਿਹੜਾ ਮੈਸਾਂ ਦਾ ਹੁੰਦਾ ਇਹਦੀ ਜ਼ਰੂਰਤ ਹੈ, ਕਿਉਂਕਿ ਗਰਮੀ 'ਚ ਵੀ ਜਿਹੜੀਆਂ ਸੂੰਦੀਆਂ ਦੁੱਧ ਦਾ ਕੀਮਤ ਦਾ ਫਰਕ ਹੁੰਦਾ, 75 ਰੁਪਏ ਲੀਟਰ ਜਾਂਦਾ, ਤਾਂ ਗਾਵਾਂ ਦਾ ਉਹੀ 38 ਰੁਪਏ ਜਾਊ, 40 ਜਾਊ ਵੱਧ ਤੋਂ ਵੱਧ, ਫਿਰ ਵੀ ਆਪਣਾ 25-30 ਰੁਪਈਆਂ ਦਾ ਫਰਕ ਪੈਂਦਾ। ਤੇ ਗਾਂ ਦੇ ਆਪਾਂ 2 ਲੀਟਰ ਪਿਆ ਸਕਦੇ ਹਾਂ, ਮੱਝ ਦਾ 1 ਲੀਟਰ ਪਿਆ ਸਕਦੇ ਹਾਂ, ਇਸ ਕਰਕੇ ਖੁੱਲ੍ਹਾ ਗਾਵਾਂ ਦੀ ਪਿਆ ਦਈਦਾ। ਤਾਂ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।